ਗੁੱਸੇ 'ਚ ਦਿਖੇ, ਮੈਂ ਇਹ ਨਹੀਂ ਕਹਿੰਦਾ ਕਿ ਨਹੀਂ ਸੀਗੇ।
ਤੁਸੀਂ ਬਣਾਈ, ਤੁਹਾਨੂੰ ਲੱਗਦਾ ਹੈ ਕਿ ਸੀਸੀਟੀਵੀ ਬਣਾਈ ਹੋਈ ਹੈ, ਏਆਈ ਨੇ ਬਣਾਈ ਹੈ?
ਸੀਸੀਟੀਵੀ ਨਹੀਂ ਬਣਾਈ, ਉਹ ਦੇਖੋ ਵੀਡੀਓ ਦਿਖ ਰਹੀ ਅਸਲੀ ਹੈ, ਲੇਕਿਨ ਉਹ ਜਦ ਅੱਗੇ ਆਏ ਤੇ ਉਹਨਾਂ ਦਾ ਜਿਹੜਾ ਹੈਂਡ ਮੂਵਮੈਂਟ ਹੈ ਉਹ ਐਡਿਟ ਕੀਤਾ ਹੈ ਜੀ, ਉਹ ਐਡਿਟ ਕੀਤਾ ਤੇ ਐਡਿਟ ਕਰਕੇ ਉਹ ਥੱਪੜ ਦਾ ਰੂਪ ਦੇ ਕੇ।
ਅਸਲੀਅਤ ਆ ਉਹ। ਕੰਪਲੇਂਟ ਕੀਤੀ ਇਹਨੂੰ ਲੈ ਕੇ ਤੁਸੀਂ?
ਹਾਂਜੀ ਜੀ, ਕੰਪਲੇਂਟ
ਕਿੱਥੇ ਕੀਤੀ ਹੈ? ਇਹਦੀ ਸਾਈਬਰ ਸੈੱਲ ਕੀਤੀ ਹੈ ਵੀ ਜਾਂਚ ਕਰਾਈ ਜਾਵੇ ਵੀਡੀਓ ਦੀ?
ਅਸੀਂ ਦਿੱਤੀ ਹੋਈ ਹੈ ਜੀ, ਦਰਖਾਸਤ ਦਿੱਤੀ ਹੋਈ ਹੈ ਅਸੀਂ ਕੱਲ ਦੇ ਕੇ। ਸਮਾਜਿਕ ਤੌਰ ਤੇ ਉਹ ਸਾਡੀ ਭੈਣ ਹੈ, ਆਪਾਂ ਇਦਾਂ ਨਹੀਂ ਕਹਿੰਦੇ, ਬਟ ਹੁੰਦਾ ਕੀ ਹੈ ਕਿ ਕਈ ਵਾਰ ਕਿਸੇ ਨੂੰ ਮਿਸਗਾਈਡ ਕੀਤਾ ਜਾਂਦਾ ਹੈ, ਕਿਸੇ ਨੂੰ ਗਲਤ ਤਰੀਕੇ ਨਾਲ ਚਲਾਇਆ ਜਾਂਦਾ ਹੈ। ਮੈਂ ਔਰ ਇਸ ਦੇ ਵਿੱਚ ਵੀ ਹੋਇਆ, ਇਹ ਜੋ ਵੀ ਹੋ ਰਿਹਾ ਜੀ ਇੱਕ ਪਲੈਨਿੰਗ ਦੇ ਤਹਿਤ ਹੈ। ਤੁਸੀਂ ਦੇਖੋ ਜਦ ਵੀ ਪ੍ਰੋਫਟ ਜੀ ਦੀ ਡੇਟ ਹੁੰਦੀ ਹੈ ਕੋਰਟ ਦੀ, ਤੁਸੀਂ ਦੇਖੋ ਹਮੇਸ਼ਾ ਇੱਕ ਦਿਨ ਪਹਿਲਾਂ ਕੋਈ ਨਾ ਕੋਈ ਇਨਸੀਡੈਂਟ ਕ੍ਰੀਏਟ ਕੀਤਾ ਜਾਂਦਾ। ਹੁਣ ਇਹਨਾਂ ਦੀ 28 ਤਰੀਕ ਨੂੰ ਤਰੀਕ ਹੈ, 28 ਨੂੰ ਡੇਟ ਹੈ, 27 ਨੂੰ ਤੁਸੀਂ ਨੋਟ ਕਰ ਲਓ ਕੋਈ ਨਾ ਕੋਈ ਇਨਸੀਡੈਂਟ ਇਹਨਾਂ ਨੂੰ ਫੇਰ ਕੱਢ ਦੇਣਾ ਜੀ। ਐਲੋ ਜੀ, ਬੇਸਿਕਲੀ ਪਲਾਨ ਹੈ ਕਿ ਉਹਨਾਂ ਦਾ ਜਿਹੜਾ ਡਿਸੀਜਨ ਤੇ ਕੇਸ ਹੈ ਉਹਦੇ ਉੱਤੇ ਇੰਪੈਕਟ ਪਾਇਆ ਜਾਵੇ, ਕਿਤੇ ਨਾ ਕਿਤੇ ਕੋਈ ਨੈਗੇਟਿਵ ਇੰਪੈਕਟ ਪਾਇਆ ਜਾਵੇ ਤੇ ਕੋਰਟ ਦੇ ਵਿੱਚ ਕੋਈ ਬਿਆਨਬਾਜ਼ੀ ਜਾਂ ਕੋਈ ਤੁਹਾਡੇ ਵਰਗੇ ਭਰਾਵਾਂ ਦੀ ਵੀਡੀਓ ਚੱਕ ਕੇ ਪੇਸ਼ ਕੀਤੀ ਜਾਵੇ, ਬਸ ਇੰਨਾ।
ਅੱਛਾ, ਮੇਰੇ ਨੂੰ ਦੱਸੋ, ਤੁਸੀਂ ਮਿਲ ਕੇ ਆਏ ਹੋ, ਕਿਵੇਂ ਐਸਐਸਪੀ ਨੂੰ ਐਸਪੀ ਰੂਰਲ ਮਿਲੇ ਨੇ, ਕੀ ਭਰੋਸਾ ਦਿੱਤਾ? ਜਿਹੜੀ ਐਫਆਈਆਰ ਦਰਜ ਹੋਈ ਆ ਉਹਨੂੰ ਰੱਦ ਕਰਨ ਦੀ ਗੱਲ ਹੋਈ ਆ ਜਾਂ ਅਗਲੀ ਕਾਰਵਾਈ ਕੀ ਆ, ਜਾਂਚ ਦੀ ਗੱਲ ਕੀਤੀ ਆ? ਜਿਹੜੀ ਸੀਸੀਟੀਵੀ ਫੁਟੇਜ ਦੀ ਤੁਸੀਂ ਗੱਲ ਕਰਦੇ ਹੋ ਫੇਕ ਆ, ਉਹਨੂੰ ਲੈ ਕੇ ਕੁਝ ਹੋਇਆ?
ਮੈਂ Jaspal Masih, chairman All India Christian Samaj Morcha. ਮੈਂ ਧੰਨਵਾਦ ਕਰਦਾ ਵਾਂ ਤੁਸੀਂ ਗੱਲ ਕਰਨ ਦਾ ਮੌਕਾ ਦਿੱਤਾ ਵਾ। ਜਿਸ ਤਰ੍ਹਾਂ ਮੇਰੇ ਤੋਂ ਪਹਿਲਾਂ ਸਾਡੇ ਈਸਾਈ ਆਗੂ ਦੱਸ ਕੇ ਗਏ ਆ ਕਿ ਅੱਜ ਦਾ ਜਿਹੜਾ ਰੋਸ ਪ੍ਰੋਟੈਸਟ ਹੈ ਸੀ ਇੱਕ ਪੀਸਫੁਲੀ ਸੀ, ਔਰ ਪੀਸਫੁਲੀ ਜਿਹੜੇ ਸਾਡੇ ਮਸੀਹ ਭਾਈਚਾਰੇ ਦੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਤੋਂ ਕ੍ਰਿਸਚੀਅਨ ਲੀਡਰਸ਼ਿਪ ਵੀ ਆਈ ਆ ਔਰ ਸਾਡੀਆਂ ਸੰਗਤਾਂ ਵੀ ਆਈਆਂ, ਜਿਨ੍ਹਾਂ ਵਿੱਚ ਬਹੁਤ ਜ਼ਿਆਦਾ ਰੋਸ ਪਾਇਆ ਜਾ ਰਿਹਾ, ਕਿਉਂਕਿ ਜਿਹੜਾ ਇੱਕ ਕੱਲ ਪਰਚਾ ਜਿਹੜਾ ਵਾ ਇੱਕ ਹੋਇਆ ਵਾ ਉਹ ਆਪ ਜੀ ਦੇ ਸਾਹਮਣੇ ਆ ਜੋ ਕੁਝ ਵੀ ਹੋਇਆ। ਉਹ ਜਿਸ ਤਰ੍ਹਾਂ ਦੱਸ ਕੇ ਗਏ ਆ, ਜਦੋਂ ਵੀ ਕੋਈ ਤਰੀਕ, ਜਦੋਂ ਜਿਹੜਾ 2018 ਦਾ ਜਿਹੜਾ ਕੇਸ ਆ ਔਰ ਜਿਹੜਾ ਕਪੂਰਥਲੇ ਦੇ ਕੇਸ ਦੀ ਗੱਲ ਕੀਤੀ ਆ ਔਰ ਜਿਹੜਾ ਇਹ ਆ, ਜਦੋਂ ਤਰੀਕ ਨੇੜੇ ਹੁੰਦੀ ਆ ਜੱਜਮੈਂਟ ਤੇ ਆ, ਉਹਦੇ ਲਾਗੇ ਕਿਉਂ ਕੱਢਿਆ ਜਾਂਦਾ? ਤੁਸੀਂ ਵੀ ਰੋਜ਼ ਪ੍ਰੈਸ ਨੂੰ ਦੇਖਦੇ ਜੋ, ਲੋਕਾਂ 'ਚ ਵਿਚਰਦੇ ਜੋ, ਔਰ ਅੱਜ ਉਸੇ ਚੀਜ਼ ਨੂੰ ਲੈ ਕੇ ਇਹ ਜਿਹੜਾ ਪਰਚਾ ਜਿਹੜਾ ਦਰਜ ਹੋਇਆ ਵਾ ਪ੍ਰੋਫਟ ਜੀ ਤੇ, ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਹੋਇਆ ਵਾ। ਔਰ ਇਹ ਪਰਚੇ ਦੇ ਪਿੱਛੇ ਇੱਕ ਬੜੀ ਲੰਬੀ ਚੌੜੀ ਕਹਾਣੀ ਆ। ਇਹ ਜਿਹੜੀ ਸਾਡੀ ਭੈਣ ਆ, ਇਹ ਸਾਡੀ Pastor ਸੀ ਔਰ ਇਹ ਇੰਚਾਰਜ ਸੀ, ਹੋਲੀ ਸੋਲੀ incharge Prophet Bajinder Singh ministry Chandigarh church, Pastor ਜਿਹਨਾਂ ਨੂੰ ਕਹਿੰਦੇ ਆਪਾਂ ਰਣਜੀਤ ਜੀ, ਉਹਦੇ ਨਾਲ ਹੋਰ ਵੀ ਜਿਹੜੇ ਸਾਥੀ ਆ, ਭੈਣ ਸਾਡੀ ਆ ਰਵਿੰਦਰ ਕੌਰ ਰਿੰਪੀ ਜੀ ਔਰ ਹਰਵਿੰਦਰ ਜੀ, ਉਹ ਸਾਰੇ ਸਾਥੀ ਜਿੰਨੇ ਵੀ ਆ, ਉਹਦੇ ਵਿੱਚ ਇਹ ਹੋਇਆ ਵੱਡਾ ਘਪਲਾ ਹੋਇਆ ਜੀ, ਲੱਖਾਂ ਰੁਪਏ ਦਾ ਘਪਲਾ ਹੋਇਆ। ਜਿਹੜਾ ਇੱਕ ਚਰਚ ਦਾ ਜਿਹੜਾ ਦਾਨ ਪੁੰਨ ਦਾ ਜਿਹੜਾ ਖਾਤਾ ਸੀ, ਉਹਨੂੰ ਇਹ ਦੱਸ ਕੇ ਲੋਕਾਂ ਨੂੰ ਕਿਹਾ ਗਿਆ ਵੀ ਦਾਨ ਜਿਹੜਾ ਤੁਸੀਂ ਇਹ 'ਚ ਨਹੀਂ ਪਾਣਾ, ਇਹ ਬੰਦ ਕੀਤਾ ਗਿਆ ਵਾ, ਬੰਦ ਵਾ। ਆਪਣੇ ਨਿੱਜੀ ਖਾਤਿਆਂ ਦੇ ਵਿੱਚ ਲੱਖਾਂ ਰੁਪਏ ਪਾਏ ਆ, ਜਿਹਦੇ ਸਬੂਤ ਸਾਡੇ ਕੋਲ ਆ। ਅੱਜ ਅਸੀਂ ਉਹ ਸਬੂਤ ਪ੍ਰਸ਼ਾਸਨ ਨੂੰ ਦਿੱਤੇ ਆ ਵੀ ਝਗੜਾ ਤੇ ਸਾਰਾ ਇਹ ਸੀ, ਪੈਸੇ ਦਾ ਲੈਣ ਦੇਣ ਸੀ, ਸਾਡੀਆਂ ਪੇਟੀਆਂ ਦੀਆਂ ਚਾਬੀਆਂ ਜਿਹਦੇ ਤੇ ਸਾਡਾ ਲੋਕਾਂ ਦਾ ਦਾਨ ਆਉਂਦਾ ਵਾ, ਲੋਕਾਂ ਦਾ 10 ਦਸਾਂ ਨੌਵਾਂ ਦੀ ਕਮਾਈ ਦਾ, ਉਹ ਸਾਰੀਆਂ ਚਾਬੀਆਂ ਇਹਦੇ ਕੋਲ ਸੀ, ਸਾਰਾ ਰਿਕਾਰਡ ਇਹਦੇ ਕੋਲ ਸੀ। ਇਹ ਸਾਡੀ ਭੈਣ ਦੇ ਕੋਲ, ਇਹ ਭੈਣ ਜੀ ਰਿਓ ਸਾਰਾ ਰਿਕਾਰਡ ਲੈ ਕੇ ਚਲੇ ਗਏ। ਗੱਲ ਤਾਂ ਕੁਝ ਹੋਰ ਆ।
ਮੈਨੂੰ ਇੱਕ ਗੱਲ ਨਹੀਂ ਸਮਝ ਲੱਗੀ, ਤੁਸੀਂ ਕਹਿੰਦੇ ਰਿਕਾਰਡ ਤੁਹਾਡੇ ਕੋਲ, ਤੁਸੀਂ ਕਹਿੰਦੇ ਰਿਕਾਰਡ ਆ, ਬੜਾ ਹੇਰਾ ਫੇਰੀ ਹੋਈ ਆ, ਇਹ ਤੁਸੀਂ ਲੈ ਕੇ ਕਿਉਂ ਨਹੀਂ ਆਏ ਮੀਡੀਆ ਸਾਹਮਣੇ?
ਰਿਕਾਰਡ ਲੈ ਕੇ ਚਲੇ ਗਿਆ। ਅਗਰ ਇਹ ਕਹਿੰਦੇ 14 ਜੀ
ਤੁਸੀਂ ਮਤਲਬ ਅੱਜ ਦਿੱਤਾ ਤੁਸੀਂ, ਮਤਲਬ ਮੈਂ ਕਹਿੰਦਾ ਵੀ ਓਕੇ ਹਾਂ,
ਦਿੱਤਾ ਜੀ। ਨਹੀਂ, ਅੱਜ ਇਹ ਪ੍ਰਸ਼ਾਸਨ ਨੂੰ ਦਿੱਤਾ ਵਾ। ਅਸੀਂ ਕਿਹਾ ਸੀ ਪਹਿਲਾਂ ਵੀ ਪ੍ਰੈਸ ਕਾਨਫਰੰਸ ਕਰਕੇ ਸਾਡੇ ਕੋਲ ਜੋ ਘਪਲੇ ਹੋਏ ਉਹਦਾ ਰਿਕਾਰਡ ਆ, ਅੱਜ ਹੀ ਐਸਐਸਪੀ ਸਾਹਿਬ ਨੂੰ ਦਿੱਤਾ ਵਾ। ਉਹਨਾਂ ਦਾ ਸੀਨੀਅਰ ਆਫੀਸਰ ਜਿਹੜੇ ਮਨਪ੍ਰੀਤ ਸਿੰਘ ਜੀ ਆਏ ਆ, ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਵਾ ਕਿ ਜੋ ਇਹ ਪਰਚਾ ਜਿਹੜਾ ਹੋਇਆ ਜਲਦਬਾਜ਼ੀ ਦੇ ਵਿੱਚ, ਉਸ ਇਲਾਕੇ ਦੇ ਥਾਣੇ ਦੇ ਐਸਐਚਓ ਦੇ ਖਿਲਾਫ ਵੀ ਜਿਹੜਾ ਵਾ ਸਾਡੀ ਦਰਖਾਸਤ ਜਿਹੜੀ ਦਿੱਤੀ ਹੋਈ ਨੇ, ਇੱਕ ਮਹੀਨਾ ਹੋ ਗਿਆ। ਸਾਡੇ ਮਿਨਿਸਟਰੀ ਦੇ ਪ੍ਰਧਾਨ ਅਵਤਾਰ ਸਿੰਘ ਹੋਰਾਂ ਵੱਲੋਂ ਦਰਖਾਸਤ ਦਿੱਤੀ ਆ, ਇੱਕ ਮਹੀਨਾ ਹੋ ਗਿਆ ਤੇ ਕੋਈ ਕਾਰਵਾਈ ਨਹੀਂ ਹੋਈ।
ਉਹ ਕੀ ਦਿੱਤਾ ਜੀ ਦਰਖਾਸਤ?
ਉਹ ਚੋਰੀ ਦਾ ਹੀ ਸਾਡੀ ਫਰਵਰੀ ਮਹੀਨੇ ਦੀ ਦਰਖਾਸਤ ਆ ਸਰ, ਔਰ ਤੇ ਕਾਰਵਾਈ ਨਹੀਂ ਕੀਤੀ।
ਬਸ ਇਹੀ
ਆ ਝੂਠੀ ਜਿਹੜੀ ਆ ਇੱਕ ਸਾਜ਼ਿਸ਼ ਦੇ ਤਹਿਤ ਕਹਾਣੀ ਬਣਾ ਕੇ, ਫੇਕ ਬਣਾ ਕੇ ਪ੍ਰੋਫਟ ਜੀ ਦੀ ਸ਼ਾਨ ਨੂੰ ਬਦਨਾਮ ਕਰਨ ਦੇ ਲਈ ਬਣਾ ਦਿੱਤਾ ਗਿਆ।
ਅੱਛਾ, ਮੇਰਾ ਹੁਣ ਇੱਕ ਕੁਐਸਚਨ ਲਾਸਟ ਆ, ਪਰਸੋਂ ਨੂੰ ਫੇਰ ਪੇਸ਼ੀ ਆ ਕੋਰਟ ਦੇ ਵਿੱਚ, Pastor ਬਜਿੰਦਰ ਜੀ ਹਾਜ਼ਰ ਹੋਣਗੇ, ਤੁਹਾਡੇ ਸਮਰਥਕ ਵੀ ਵੱਡੇ ਹਾਜ਼ਰ ਹੁੰਦੇ ਨੇ, ਨਾਲ ਬਾਉਂਸਰ ਵੀ ਹੁੰਦੇ ਨੇ।
ਬਿਲਕੁਲ।
ਜਦੋਂ ਉੱਥੇ ਅਸੀਂ ਮੀਡੀਆ ਵਾਲਿਆਂ ਨੂੰ ਪੁੱਛਦੇ ਹਾਂ ਕਿ ਕੋਈ ਨਾ ਕੋਈ, ਜਿਵੇਂ ਤੁਸੀਂ ਹੁਣ ਆਪਣਾ ਪੱਖ ਰੱਖ ਰਹੇ ਹੋ, ਉਸ ਟਾਈਮ ਵੀ ਅਸੀਂ ਚਾਹੁੰਦੇ ਹੁੰਦੇ ਹਾਂ ਵੀ ਕੋਈ ਨਾ ਕੋਈ ਪੱਖ ਰੱਖਿਆ ਜਾਵੇ, ਪਰ ਉੱਥੇ ਜਦੋਂ ਉੱਥੇ ਸਾਡੇ ਨਾਲ ਮਤਲਬ ਬੜਾ ਮਤਲਬ ਮੈਂ ਕਹਿੰਦਾ ਵੀ ਅਸੀਂ ਕਹਿੰਦੇ ਵੀ ਅਸੀਂ ਸੱਚਾਈ ਸਾਹਮਣੇ ਆਵੇ, ਅਸੀਂ ਲੋਕਾਂ ਨਾਲ
ਰੱਖਾਂਗੇ, ਰੱਖਾਂਗੇ ਜੀ, ਰੱਖਾਂਗੇ, ਰੱਖਾਂਗੇ ਸਰ। ਮੈਂ ਕਿਹਾ ਰੱਖਾਂਗੇ ਸਰ, ਅਸੀਂ ਆਵਾਂਗੇ। ਮੈਂ ਕਿਹਾ ਸੱਚਾਈ ਤੁਹਾਡੇ ਦੁੱਧ ਦਾ ਦੁੱਧ, ਸੱਚਾਈ ਜਿਹੜੀ ਤੁਹਾਡੇ ਸਾਹਮਣੇ ਆ ਜਾਏਗੀ। ਜੋ ਵੀ ਤੁਸੀਂ ਸਾਨੂੰ ਸਾਡੇ ਭਰਾ ਜੋ, ਕਿਉਂਕਿ ਦੇਸ਼ ਦਾ ਤੁਸੀਂ ਵੀ ਇੱਕ ਥੰਮ ਜੋ, ਹਨਾ।
ਨਾ ਸਾਨੂੰ ਉਧਰ ਲੱਗਿਆ
ਅਸੀਂ ਨਹੀਂ ਨਹੀਂ ਨਹੀਂ, ਇਦਾਂ ਦਾ ਕੁਛ ਨਹੀਂ ਆ। ਪ੍ਰੋਫਟ ਬਜਿੰਦਰ ਸਿੰਘ ਹੋਰਾਂ ਨੇ ਜੋ ਕਪੂਰਥਲੇ ਦੀ ਘਟਨਾ ਸੀ, ਸਾਰੇ ਮੀਡੀਆ ਤੇ ਸਾਡੇ ਭੈਣ ਭਰਾਵਾਂ ਨੂੰ ਬੁਲਾ ਕੇ ਆਪਣੇ ਦਫ਼ਤਰ ਦੇ ਵਿੱਚ ਇੱਕ ਆਪ ਜਿਹੜੀ ਸਿੱਧੀ ਗੱਲਬਾਤ ਕੀਤੀ, ਤੁਹਾਡੇ ਧਿਆਨ 'ਚ ਹੈ ਜਲੰਧਰ ਦੇ ਵਿੱਚ, ਉਹ ਵੀ ਰੱਖਣਗੇ। ਬਸ ਥੋੜਾ ਜਿਹਾ ਜਿਹੜਾ ਵਾ ਉਦਾਂ ਦਾ ਜਿਹੜਾ ਕੋਈ ਮਾਹੌਲ ਹੀ ਇਦਾਂ ਦਾ ਮਾਹੌਲ ਨਹੀਂ ਬਣਿਆ ਜਿਹਦੇ ਕਰਕੇ ਕੋਈ ਬਿਆਨ ਨਹੀਂ ਦੇ ਸਕਦਾ।
ਹੁਣ ਉੱਥੇ। ਅੱਛਾ, ਮੈਂ ਟਾਈਮ ਬਾਉਂਡ ਦਿੱਤਾ ਅੱਜ ਐਸਪੀ ਨੇ, ਕੋਈ ਟਾਈਮ ਬਾਉਂਡ ਆ ਤੁਹਾਡਾ ਇਸ ਉੱਪਰ ਭਰੋਸੇ ਦਾ ਤਾਂ?
ਹਾਂ, 2 ਦਿਨ ਦਾ ਸਮਾਂ ਲਿੱਤਾ ਵਾ, ਇਹਦੀ ਜਾਂਚ ਹੋਏਗੀ। ਜਿਹੜੀ ਸਾਡੀ ਦਰਖਾਸਤ ਆ ਉਹਦੇ ਖਿਲਾਫ ਜਿਹੜੇ ਗਲਤ ਅਨਸਰ ਹੋਣਗੇ, ਉਹ ਜਿਹੜਾ ਵਾ ਪਿਓਰਟੀ ਦੇ ਹਿਸਾਬ ਤੇ ਉਹਨਾਂ ਤੇ ਕਾਰਵਾਈ ਹੋਏਗੀ।
ਠੀਕ ਆ, ਬਿਲਕੁਲ ਵੱਡੀ ਗੱਲ ਕੀਤੀ ਆ। ਪੂਰਾ ਜਿਹੜਾ ਜਾਂਚ ਅੱਜ ਮਸੀਹ ਭਾਈਚਾਰੇ ਵੱਲੋਂ ਵੱਡਾ ਇਕੱਠ ਕੀਤਾ ਗਿਆ ਸੀ ਤੇ ਨਾਲ ਐਸਐਸਪੀ ਨੂੰ ਆਪਣਾ ਮੰਗ ਪੱਤਰ ਦਿੱਤਾ ਗਿਆ ਤੇ ਕਿਹਾ ਗਿਆ ਕਿ ਇਸ ਪੂਰੇ ਮਾਮਲੇ ਦੀ ਜਾਂਚ ਕੀਤੀ ਜਾਵੇ। ਉਹ ਕਹਿੰਦੇ ਸਾਨੂੰ ਸਾਜ਼ਿਸ਼ ਦੀ ਬੂ ਆਉਂਦੀ ਆ, ਸਿੱਟ ਬਿਠਾਈ ਜਾਵੇ। ਉਹ ਸੀਸੀਟੀਵੀ ਜੋ ਵਾਇਰਲ ਹੋਈ ਆ ਉਹ ਤੇ ਵੀ ਸਵਾਲ ਖੜੇ ਕਰਦੇ ਨੇ, ਕਹਿੰਦੇ ਇਹਨੂੰ ਏਆਈ ਨਾਲ ਐਡਿਟ ਕੀਤਾ ਲੱਗਦਾ, ਕਿਉਂਕਿ ਅਸੀਂ ਪਹਿਲਾਂ ਫਰਵਰੀ ਜਦੋਂ ਕੰਪਲੇਂਟ ਕੀਤੀ ਸੀ, ਸਾਡੀ ਉਸ ਕੰਪਲੇਂਟ ਤੇ ਕਾਰਵਾਈ ਨਹੀਂ ਹੋਈ ਤੇ ਉਸ ਤੋਂ ਬਾਅਦ ਜੋ ਕੰਪਲੇਂਟ ਕੀਤੀ ਗਈ ਉਹਨਾਂ ਤੇ ਕਾਰਵਾਈ ਹੋ ਗਈ। ਵੱਡੀ ਗਿਣਤੀ ਦੇ ਵਿੱਚ ਸਮਰਥਕ ਉਹਨਾਂ ਦੇ ਪਹੁੰਚ ਗਏ ਤੇ ਅੱਜ ਇਹੀ ਮੈਸੇਜ ਦਿੱਤਾ ਗਿਆ। ਪਰਸੋਂ ਨੂੰ ਫੇਰ ਪੇਸ਼ੀ ਆ, ਹਾਲਾਂਕਿ ਉਹਦੇ ਵਿੱਚ ਕੋਰਟ ਦਾ ਕੀ ਫੈਸਲਾ ਹੁੰਦਾ ਇਹਦੀ ਵੇਟ ਕਰਨਾ ਪਊ, ਪਰ ਫਿਲਹਾਲ ਗੱਲ ਇਹ ਸੀ ਕਿ ਜੇਕਰ ਜਾਂਚ ਆ, ਜੇਕਰ ਇਹਨਾਂ ਕੋਲੇ ਸਾਰਾ ਕੁਝ ਸਬੂਤ ਆ ਤਾਂ ਜ਼ਰੂਰ ਆਪਣਾ ਪੱਖ ਰੱਖਣਾ ਚਾਹੀਦਾ।
ਉਹਨਾਂ ਨੇ ਪ੍ਰਦਰਸ਼ਨ ਕੀਤਾ ਸੀ, ਉਸ ਤੋਂ ਬਾਅਦ ਕੀ ਆਸ਼ਵਾਸਨ ਕੀ ਦਿੱਤਾ ਗਿਆ ਉਹਨਾਂ ਨੂੰ ਤੇ ਅੱਗੇ ਕੀ ਕਾਰਵਾਈ ਰਹੇਗੀ ਤੁਹਾਡੇ ਵੱਲੋਂ?
ਦੇਖੋ ਜੀ, ਜਿਹੜਾ ਇੱਥੇ ਇਹਨਾਂ ਦੇ ਕਮੇਟੀ ਦੇ ਨਾਲ ਸਾਡੀ ਮੀਟਿੰਗ ਹੋਈ ਸੀ, ਉਹਨਾਂ ਨੂੰ ਅਸੀਂ ਸਮਝਾਇਆ ਸੀਗਾ ਵੀ ਹਾਂ ਵੀ ਪੀਸਫੁਲ ਆਪਣਾ ਜਿਹੜਾ ਰੱਖੋ। ਉਹਨਾਂ ਨੇ ਵੀ ਚਲੋ ਸਾਡੀ ਗੱਲ ਮੰਨ ਕੇ ਪੀਸਫੁਲ ਪ੍ਰੋਟੈਸਟ ਰੱਖਿਆ ਤੇ ਅਸੀਂ ਉਹਨਾਂ ਨੂੰ ਆਸ਼ਵਾਸਨ ਦਿੱਤਾ ਵੀ ਹਾਂ ਵੀ ਠੀਕ ਹੈ, ਜਿਹੜੀ ਉਹਨਾਂ ਦੀ ਕੰਪਲੇਂਟ ਸੀ ਉਹਨਾਂ ਨੇ ਦਿੱਤੀ ਹੈ, ਆਪਣੀ ਜਿਹੜੀਆਂ ਰਿਪਰੈਜ਼ੈਂਟੇਸ਼ਨ ਦਿੱਤੀਆਂ, ਉਹਦੇ 'ਚ ਅਸੀਂ ਜਲਦੀ ਤੋਂ ਜਲਦੀ ਕਾਰਵਾਈ ਕਰਾਂਗੇ। ਇੱਕ ਸਿੱਟ ਕਨਸਟੀਟਿਊਟ ਕੀਤੀ ਜਾਊਗੀ, ਜਿਹੜੀ ਇਹਨਾਂ ਦੇ ਜਿਹੜੀ ਵੀ ਗ੍ਰੀਵੈਂਸਸ ਹੈਗੀਆਂ ਉਹਨਾਂ ਨੂੰ ਐਡਰੈਸ ਕਰੂਗੀ ਤੇ ਜਿਹੜੀਆਂ ਵੀ ਇਹਨਾਂ ਦੀਆਂ ਬਾਕੀ ਵੀ ਕੋਈ ਹੋਰ ਵੀ ਕੋਈ ਕੰਪਲੇਂਟ ਹੈਗੀਆਂ, ਉਹਨੂੰ ਜਲਦੀ ਤੋਂ ਜਲਦੀ ਨਿਪਟਾ ਕੇ ਉਹਨਾਂ ਨੂੰ ਮੈਰਿਟਸ ਤੇ ਉਹਨਾਂ ਦਾ ਕੰਕਲੂਡ ਕੀਤਾ ਜਾਊਗਾ। Thank you.
ਜਿਹੜਾ ਬਲਜਿੰਦਰ Pastor ਅਰੈਸਟ ਹੈ, ਫਿਲਹਾਲ ਦੀ ਜਿਹੜੀ ਸਟੇ ਕਰ ਦਿੱਤੀ ਗਈ ਹੈ।
ਇਹਦੇ ਲਈ ਕੋਈ ਕਮੈਂਟ ਨਹੀਂ ਹੈਗਾ, ਅਸੀਂ ਇੱਕ ਵਾਰੀ ਵੈਰੀਫਾਈ ਕਰਾਂਗੇ, ਫਿਰ ਦੱਸਾਂਗੇ।
ਹੁਣ ਦੇਖਣਾ ਹੋਊਗਾ ਇਸ ਮਾਮਲੇ ਦੇ ਵਿੱਚ ਪੁਲਿਸ ਅਗਲੀ ਕਾਰਵਾਈ ਕੀ ਕਰਦੀ ਆ। ਮੋਹਾਲੀ ਤੋਂ ਗੁਰਦੀਪ ਬੈਨੀਪਾਲ, Daily Post Punjabi. Baljinder Singh ਦੇ ਖਿਲਾਫ ਮਾਜਰੀ ਥਾਣੇ ਦੇ ਵਿੱਚ ਮਾਮਲਾ ਦਰਜ ਹੋਣ ਨੂੰ ਲੈ ਕੇ ਮਾਮਲਾ ਕਾਫੀ ਗਰਮਾ ਗਿਆ। ਅੱਜ ਉਹਨਾਂ ਦੇ ਸਮਰਥਕ ਜਾਂ ਉਹਨਾਂ ਦੇ ਚਾਹਣ ਵਾਲੇ ਵੱਡੀ ਗਿਣਤੀ 'ਚ ਮੋਹਾਲੀ ਐਸਐਸਪੀ ਦਫ਼ਤਰ ਪਹੁੰਚੇ ਨੇ, ਜਿੱਥੇ ਉਹਨਾਂ ਵੱਲੋਂ ਗੇਟ ਬੰਦ ਕਰਕੇ ਇਸ ਐਫਆਈਆਰ ਦਾ ਵਿਰੋਧ ਕੀਤਾ ਗਿਆ ਤੇ ਕਈ ਤਰ੍ਹਾਂ ਦੇ ਐਲੀਗੇਸ਼ਨ ਲਾਏ ਗਏ ਨੇ ਕਿ ਇਹ ਪੂਰੀ ਸਾਜ਼ਿਸ਼ ਆ, ਇਹਦਾ ਜਿਹੜਾ ਪਰਦਾਫਾਸ਼ ਹੋਣਾ ਚਾਹੀਦਾ। ਸਾਡੇ ਨਾਲ ਸਨੀ ਬਾਬਾ ਜੀ ਨੇ, ਪਹਿਲਾਂ ਇਹਨਾਂ ਨਾਲ ਗੱਲਬਾਤ ਕਰਦਾ। ਸਨੀ ਬਾਬਾ ਜੀ, ਮਾਮਲਾ ਕਾਫੀ ਗੰਭੀਰ ਬਣ ਗਿਆ, ਮਤਲਬ ਪਹਿਲਾਂ ਪਰਚਾ ਦਰਜ ਹੁੰਦਾ, ਲੇਡੀ ਕੰਪਲੇਂਟ ਕਰਦੀ ਆ, ਪਹਿਲਾਂ ਇੱਕ ਵੀਡੀਓ ਵਾਇਰਲ ਹੋ ਜਾਂਦੀ ਆ, ਵੀਡੀਓ ਵਾਇਰਲ ਤੋਂ ਬਾਅਦ ਉਹਦੀ ਕੰਪਲੇਂਟ ਹੁੰਦੀ ਆ ਤੇ ਐਫਆਈਆਰ ਹੋ ਜਾਂਦੀ ਆ। ਪੂਰਾ ਮਾਮਲਾ ਤੁਹਾਨੂੰ ਕੀ ਲੱਗਦਾ ਤੇ ਅੱਜ ਵੱਡੀ ਗਿਣਤੀ ਤੁਸੀਂ ਇਕੱਠੇ ਹੋਏ ਹੋ ਇੱਥੇ, ਕੀ ਤੁਹਾਨੂੰ ਭਰੋਸਾ ਮਿਲਿਆ?
ਪਹਿਲਾਂ ਤਾਂ ਜੀ ਮੈਂ ਤੁਹਾਡੇ ਚੈਨਲ ਦਾ ਬਹੁਤ-ਬਹੁਤ ਧੰਨਵਾਦ ਕਰਦਾ ਕਿ ਤੁਸੀਂ ਮੈਨੂੰ ਬੋਲਣ ਦਾ ਮੌਕਾ ਦਿੱਤਾ ਤੇ ਮੈਂ ਅੱਜ ਆਪਣੀ ਆਵਾਜ਼ ਜਿਹੜੀ ਹੈ ਪੂਰੇ ਮਸੀਹ ਭਾਈਚਾਰੇ ਨੂੰ ਜਿਹੜੇ ਕਿ ਪੰਜਾਬ 'ਚ ਵੱਸਦਾ ਹੈ, ਆਪਣੀ ਗੱਲ ਦੱਸ ਸਕਾਂ। ਸਭ ਤੋਂ ਪਹਿਲਾਂ ਤਾਂ ਜੀ ਇਹ ਜਿਹੜਾ ਇਨਸੀਡੈਂਟ ਹੈ ਵੀਡੀਓ ਵਾਲਾ, ਇੱਕ ਲੇਡੀ ਦਿਖ ਰਹੀ ਹੈ, ਪ੍ਰੋਫਟ ਜੀ ਦਿਖ ਰਹੇ ਤੁਹਾਨੂੰ, ਔਰ ਇੱਕ ਲੜਕਾ ਦਿਖ ਰਿਹਾ ਹੈ। ਉਹ ਲੜਕੇ ਨੇ ਜੀ ਜਸਟੀਫਿਕੇਸ਼ਨ ਦਿੱਤੀ ਹੈ ਮਾਈਕ ਤੇ ਆ ਕੇ, ਮੀਡੀਆ ਦੇ ਵਿੱਚ ਆ ਕੇ ਕਿ ਜੀ ਮੇਰੇ ਨਾਲ ਕੋਈ ਇਦਾਂ ਦੀ ਹਰਕਤ ਨਹੀਂ ਹੋਈ, ਨੰਬਰ 1। ਨੰਬਰ 2, ਜਿਹੜੀ ਲੇਡੀ ਹੈ ਉਹ, ਅਸੀਂ ਇਹ ਨਹੀਂ ਕਹਿੰਦੇ ਕਿ ਵੀ ਉਹ ਵੀਡੀਓ ਨਹੀਂ ਹੈ, ਵੀਡੀਓ ਹੈਗੀ ਹੈ। ਹੁਣ ਦੇਖੋ, ਮੈਂ ਤੁਹਾਡੇ ਕੋਲ ਖੜਾ ਹੈ, ਅੱਜ ਸਾਡੇ ਕੋਲ ਇੱਕ AI technology ਹੈਗੀ ਹੈ ਜਿਹਦੇ ਵਿੱਚ ਕੀ ਹੈ ਕਿ ਦੇਖੋ ਤੁਸੀਂ ਹੱਥ ਦੀ ਮੂਵਮੈਂਟ ਕਿਤੇ ਵੀ ਘੁਮਾ ਸਕਦੇ ਹੋ। ਉਹ ਇਸ ਕਰਕੇ ਕਿ ਦੇਖੋ ਉਸ ਟਾਈਮ ਪ੍ਰੋਫਟ ਜੀ ਗੁੱਸੇ 'ਚ ਦਿਖੇ, ਮੈਂ ਇਹ ਨਹੀਂ ਕਹਿੰਦਾ ਕਿ ਨਹੀਂ ਸੀਗੇ।
ਤੁਸੀਂ ਬਣਾਈ, ਤੁਹਾਨੂੰ ਲੱਗਦਾ ਹੈ ਕਿ ਸੀਸੀਟੀਵੀ ਬਣਾਈ ਹੋਈ ਹੈ, ਏਆਈ ਨੇ ਬਣਾਈ ਹੈ?
ਸੀਸੀਟੀਵੀ ਨਹੀਂ ਬਣਾਈ।
ਅਸਲੀਅਤ ਆ ਉਹ?
ਉਹ ਦੇਖੋ ਵੀਡੀਓ ਦਿਖ ਰਹੀ ਅਸ ਪ੍ਰੋਫਟ ਜੀ ਦੀ ਡੇਟ ਹੁੰਦੀ ਹੈ ਕੋਰਟ ਦੀ। ਤੁਸੀਂ ਦੇਖੋ ਹਮੇਸ਼ਾ ਇੱਕ ਦਿਨ ਪਹਿਲਾਂ ਕੋਈ ਨਾ ਕੋਈ ਇਨਸੀਡੈਂਟ ਕ੍ਰੀਏਟ ਕੀਤਾ ਜਾਂਦਾ। ਹੁਣ ਇਹਨਾਂ ਦੀ 28 ਤਰੀਕ ਨੂੰ ਤਰੀਕ ਹੈ, 28 ਨੂੰ ਡੇਟ ਹੈ, 27 ਨੂੰ ਤੁਸੀਂ ਨੋਟ ਕਰ ਲਓ, ਕੋਈ ਨਾ ਕੋਈ ਇਨਸੀਡੈਂਟ ਇਹਨਾਂ ਨੂੰ ਫੇਰ ਕੱਢ ਦੇਣਾ ਜੀ। ਐ ਲਓ ਜੀ, ਬੇਸਿਕਲੀ ਪਲਾਨ ਹੈ ਕਿ ਉਹਨਾਂ ਦਾ ਜਿਹੜਾ ਡਿਸੀਜਨ ਤੇ ਕੇਸ ਹੈ ਉਹਦੇ ਉੱਤੇ ਇੰਪੈਕਟ ਪਾਇਆ ਜਾਵੇ, ਕਿਤੇ ਨਾ ਕਿਤੇ ਕੋਈ ਨੈਗੇਟਿਵ ਇੰਪੈਕਟ ਪਾਇਆ ਜਾਵੇ ਤੇ ਕੋਰਟ ਦੇ ਵਿੱਚ ਕੋਈ ਬਿਆਨਬਾਜ਼ੀ ਜਾਂ ਕੋਈ ਤੁਹਾਡੇ ਵਰਗੇ ਭਰਾਵਾਂ ਦੀ ਵੀਡੀਓ ਚੱਕ ਕੇ ਪੇਸ਼ ਕੀਤੀ ਜਾਵੇ, ਬਸ ਇੰਨਾ।
ਅੱਛਾ, ਮੇਰੇ ਨੂੰ ਦੱਸੋ, ਤੁਸੀਂ ਮਿਲ ਕੇ ਆਏ ਹੋ, ਕੀ ਐਸਐਸਪੀ ਨੂੰ ਐਸਪੀ ਰੂਰਲ ਮਿਲੇ ਨੇ, ਕੀ ਭਰੋਸਾ ਦਿੱਤਾ? ਜਿਹੜੀ ਐਫਆਈਆਰ ਦਰਜ ਹੋਈ ਆ ਉਹਨੂੰ ਰੱਦ ਕਰਨ ਦੀ ਗੱਲ ਹੋਈ ਆ ਜਾਂ ਅਗਲੀ ਕਾਰਵਾਈ ਕੀ ਆ, ਜਾਂਚ ਦੀ ਗੱਲ ਕੀਤੀ ਆ? ਜਿਹੜੀ ਸੀਸੀਟੀਵੀ ਫੁਟੇਜ ਦੀ ਤੁਸੀਂ ਗੱਲ ਕਰਦੇ ਹੋ ਫੇਕ ਆ, ਉਹਨੂੰ ਲੈ ਕੇ ਕੁਝ ਹੋਇਆ?
ਮੈਂ ਜਸਪਾਲ ਮਸੀਹ, ਚੇਅਰਮੈਨ ਆਲ ਇੰਡੀਆ ਕ੍ਰਿਸਚਨ ਸਮਾਜ ਮੋਰਚਾ। ਮੈਂ ਧੰਨਵਾਦ ਕਰਦਾ ਵਾਂ ਤੁਸੀਂ ਗੱਲ ਕਰਨ ਦਾ ਮੌਕਾ ਦਿੱਤਾ ਵਾ। ਜਿਸ ਤਰ੍ਹਾਂ ਮੇਰੇ ਤੋਂ ਪਹਿਲਾਂ ਸਾਡੇ ਈਸਾਈ ਆਗੂ ਦੱਸ ਕੇ ਗਏ ਆ ਕਿ ਅੱਜ ਦਾ ਜਿਹੜਾ ਇਹ ਰੋਸ ਪ੍ਰੋਟੈਸਟ ਹੈ ਸੀ, ਇੱਕ ਪੀਸਫੁਲੀ ਸੀ।
ਔਰ ਪੀਸਫੁਲੀ ਜਿਹੜੇ ਸਾਡੇ ਮਸੀਹ ਭਾਈਚਾਰੇ ਦੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਤੋਂ ਕ੍ਰਿਸਚੀਅਨ ਲੀਡਰਸ਼ਿਪ ਵੀ ਆਈ ਆ ਔਰ ਸਾਡੀਆਂ ਸੰਗਤਾਂ ਵੀ ਆਈਆਂ, ਜਿਨ੍ਹਾਂ ਵਿੱਚ ਬਹੁਤ ਜ਼ਿਆਦਾ ਰੋਸ ਪਾਇਆ ਜਾ ਰਿਹਾ, ਕਿਉਂਕਿ ਜਿਹੜਾ ਇੱਕ ਕੱਲ ਪਰਚਾ ਜਿਹੜਾ ਵਾ ਇੱਕ ਹੋਇਆ ਵਾ, ਉਹ ਆਪ ਜੀ ਦੇ ਸਾਹਮਣੇ ਆ ਜੋ ਕੁਝ ਵੀ ਹੋਇਆ। ਉਹ ਜਿਸ ਤਰ੍ਹਾਂ ਦੱਸ ਕੇ ਗਏ ਆ, ਜਦੋਂ ਵੀ ਕੋਈ ਤਰੀਕ, ਜਦੋਂ ਜਿਹੜਾ 2018 ਦਾ ਜਿਹੜਾ ਕੇਸ ਆ ਔਰ ਜਿਹੜਾ ਕਪੂਰਥਲੇ ਦੇ ਕੇਸ ਦੀ ਗੱਲ ਕੀਤੀ ਆ ਔਰ ਜਿਹੜਾ ਇਹ ਆ, ਜਦੋਂ ਤਰੀਕ ਨੇੜੇ ਹੁੰਦੀ ਆ ਜੱਜਮੈਂਟ ਤੇ ਆ, ਉਹਦੇ ਲਾਗੇ ਕਿਉਂ ਕੱਢਿਆ ਜਾਂਦਾ? ਤੁਸੀਂ ਵੀ ਰੋਜ਼ ਪ੍ਰੈਸ ਨੂੰ ਦੇਖਦੇ ਜੋ, ਲੋਕਾਂ 'ਚ ਵਿਚਰਦੇ ਜੋ, ਔਰ ਅੱਜ ਉਸੇ ਚੀਜ਼ ਨੂੰ ਲੈ ਕੇ ਇਹ ਜਿਹੜਾ ਪਰਚਾ ਜਿਹੜਾ ਦਰਜ ਹੋਇਆ ਵਾ ਪ੍ਰੋਫਟ ਜੀ ਤੇ, ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਹੋਇਆ ਵਾ। ਔਰ ਇਹ ਪਰਚੇ ਦੇ ਪਿੱਛੇ ਇੱਕ ਬੜੀ ਲੰਬੀ ਚੌੜੀ ਕਹਾਣੀ ਆ। ਇਹ ਜਿਹੜੀ ਸਾਡੀ ਭੈਣ ਆ, ਇਹ ਸਾਡੀ Pastor ਸੀ ਔਰ ਇਹ ਇੰਚਾਰਜ ਸੀ, ਹੋਲੀ ਸੋਲੀ incharge prophet Bajinder Singh ministry Chandigarh church, pastor ਜਿਹਨਾਂ ਨੂੰ ਕਹਿੰਦੇ ਆਪਾਂ ਰਣਜੀਤ ਜੀ, ਉਹਦੇ ਨਾਲ ਹੋਰ ਵੀ ਜਿਹੜੇ ਸਾਥੀ ਆ, ਭੈਣ ਸਾਡੀ ਆ ਰਵਿੰਦਰ ਕੌਰ ਰਿੰਪੀ ਜੀ ਔਰ ਹਰਵਿੰਦਰ ਜੀ, ਉਹ ਸਾਰੇ ਸਾਥੀ ਜਿੰਨੇ ਵੀ ਆ, ਉਹਦੇ ਵਿੱਚ ਇਹ ਹੋਇਆ ਵੱਡਾ ਘਪਲਾ ਹੋਇਆ ਜੀ, ਲੱਖਾਂ ਰੁਪਇਆ ਦਾ ਘਪਲਾ ਹੋਇਆ। ਜਿਹੜਾ ਇੱਕ ਚਰਚ ਦਾ ਜਿਹੜਾ ਦਾਨ ਪੁੰਨ ਦਾ ਜਿਹੜਾ ਖਾਤਾ ਸੀ, ਉਹਨੂੰ ਇਹ ਦੱਸ ਕੇ ਲੋਕਾਂ ਨੂੰ ਕਿਹਾ ਗਿਆ ਵੀ ਦਾਨ ਜਿਹੜਾ ਤੁਸੀਂ ਇਹਦੇ 'ਚ ਨਹੀਂ ਪਾਣਾ, ਇਹ ਬੰਦ ਕੀਤਾ ਗਿਆ ਵਾ, ਬੰਦ ਵਾ। ਆਪਣੇ ਨਿੱਜੀ ਖਾਤਿਆਂ ਦੇ ਵਿੱਚ ਲੱਖਾਂ ਰੁਪਏ ਪਾਏ ਆ, ਜਿਹਦੇ ਸਬੂਤ ਸਾਡੇ ਕੋਲ ਆ। ਅੱਜ ਅਸੀਂ ਉਹ ਸਬੂਤ ਪ੍ਰਸ਼ਾਸਨ ਨੂੰ ਦਿੱਤੇ ਆ ਵੀ ਝਗੜਾ ਤੇ ਸਾਰਾ ਇਹ ਸੀ, ਪੈਸੇ ਦਾ ਲੈਣ ਦੇਣ ਸੀ। ਸਾਡੀਆਂ ਪੇਟੀਆਂ ਦੀਆਂ ਚਾਬੀਆਂ ਜਿਹਦੇ ਤੇ ਸਾਡਾ ਲੋਕਾਂ ਦਾ ਦਾਨ ਆਉਂਦਾ ਵਾ, ਲੋਕਾਂ ਦਾ 10 ਨੌਵਾਂ ਦੀ ਕਮਾਈ ਦਾ, ਉਹ ਸਾਰੀਆਂ ਚਾਬੀਆਂ ਇਹਦੇ ਕੋਲ ਸੀ, ਸਾਰਾ ਰਿਕਾਰਡ ਇਹਦੇ ਕੋਲ ਸੀ। ਇਹ ਸਾਡੀ ਭੈਣ ਦੇ ਕੋਲ, ਇਹ ਭੈਣ ਜੀ ਉਹ ਸਾਰਾ ਰਿਕਾਰਡ ਲੈ ਕੇ ਚਲੇ ਗਏ। ਗੱਲ ਤਾਂ ਕੁਝ ਹੋਰ ਆ, ਰਿਕਾਰਡ ਲੈ ਕੇ ਚਲੇ ਗਿਆ।
ਨਹੀਂ, ਮੈਨੂੰ ਇੱਕ ਗੱਲ ਨਹੀਂ ਸਮਝ ਲੱਗੀ, ਤੁਸੀਂ ਕਹਿੰਦੇ ਰਿਕਾਰਡ ਤੁਹਾਡੇ ਕੋਲ, ਤੁਸੀਂ ਕਹਿੰਦੇ ਰਿਕਾਰਡ ਆ, ਬੜਾ ਹੇਰਾ ਫੇਰੀ ਹੋਈ ਆ, ਇਹ ਤੁਸੀਂ ਲੈ ਕੇ ਕਿਉਂ ਨਹੀਂ ਆਏ ਮੀਡੀਆ ਸਾਹਮਣੇ?
ਅਗਰ ਇਹ ਕਹਿੰਦੇ 14 ਜੀ
ਤੁਸੀਂ ਮਤਲਬ ਅੱਜ ਦਿੱਤਾ ਤੁਸੀਂ, ਮਤਲਬ ਮੈਂ ਕਹਿੰਦਾ ਵੀ ਹਾਂ,
ਦਿੱਤਾ ਜੀ, ਨਹੀਂ ਅੱਜ ਇਹ ਪ੍ਰਸ਼ਾਸਨ ਨੂੰ ਦਿੱਤਾ ਵਾ। ਅਸੀਂ ਕਿਹਾ ਸੀ ਪਹਿਲਾਂ ਵੀ ਪ੍ਰੈਸ ਕਾਨਫਰੰਸ ਕਰਕੇ ਸਾਡੇ ਕੋਲ ਜੋ ਘਪਲੇ ਹੋਏ ਉਹਦਾ ਰਿਕਾਰਡ ਆ, ਅੱਜ ਹੀ ਐਸਐਸਪੀ ਸਾਹਿਬ ਨੂੰ ਦਿੱਤਾ ਵਾ। ਉਹਨਾਂ ਦਾ ਸੀਨੀਅਰ ਆਫੀਸਰ ਜਿਹੜੇ ਮਨਪ੍ਰੀਤ ਸਿੰਘ ਜੀ ਆਏ ਆ, ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਵਾ ਕਿ ਜੋ ਇਹ ਪਰਚਾ ਜਿਹੜਾ ਹੋਇਆ ਜਲਦਬਾਜ਼ੀ ਦੇ ਵਿੱਚ, ਉਸ ਇਲਾਕੇ ਦੇ ਥਾਣੇ ਦੇ ਐਸਐਚਓ ਦੇ ਖਿਲਾਫ ਵੀ ਜਿਹੜਾ ਵਾ ਸਾਡੀ ਦਰਖਾਸਤ ਜਿਹੜੀ ਦਿੱਤੀ ਹੋਈ ਨੇ, ਇੱਕ ਮਹੀਨਾ ਹੋ ਗਿਆ। ਸਾਡੇ ਮਿਨਿਸਟਰੀ ਦੇ ਪ੍ਰਧਾਨ ਅਵਤਾਰ ਸਿੰਘ ਹੋਰਾਂ ਵੱਲੋਂ ਦਰਖਾਸਤ ਦਿੱਤੀ ਆ, ਇੱਕ ਮਹੀਨਾ ਹੋ ਗਿਆ ਤੇ ਕੋਈ ਕਾਰਵਾਈ ਨਹੀਂ ਹੋਈ।
ਉਹ ਕੀ ਦਿੱਤਾ ਜੀ ਦਰਖਾਸਤ?
ਉਹ ਇਹੋ ਚੋਰੀ ਦਾ ਹੀ ਸਾਡੀ ਫਰਵਰੀ ਮਹੀਨੇ ਦੀ ਦਰਖਾਸਤ ਆ ਸਰ, ਔਰ ਤੇ ਕਾਰਵਾਈ ਨਹੀਂ ਕੀਤੀ।
ਬਸ ਇਹੀ।
ਆ ਝੂਠੀ ਜਿਹੜੀ ਆ ਇੱਕ ਸਾਜ਼ਿਸ਼ ਦੇ ਤਹਿਤ ਕਹਾਣੀ ਬਣਾ ਕੇ, ਫੇਕ ਬਣਾ ਕੇ ਪ੍ਰੋਫਟ ਜੀ ਦੀ ਸ਼ਾਨ ਨੂੰ ਬਦਨਾਮ ਕਰਨ ਦੇ ਲਈ ਬਣਾ ਦਿੱਤਾ ਗਿਆ।
ਅੱਛਾ, ਮੇਰਾ ਹੁਣ ਇੱਕ ਕੁਐਸਚਨ ਲਾਸਟ ਆ, ਪਰਸੋਂ ਨੂੰ ਫੇਰ ਪੇਸ਼ੀ ਆ ਕੋਰਟ ਦੇ ਵਿੱਚ, Pastor ਬਜਿੰਦਰ ਜੀ ਹਾਜ਼ਰ ਹੋਣਗੇ, ਤੁਹਾਡੇ ਸਮਰਥਕ ਵੀ ਵੱਡੇ ਹਾਜ਼ਰ ਹੁੰਦੇ ਨੇ, ਨਾਲ ਬਾਉਂਸਰ ਵੀ ਹੁੰਦੇ ਨੇ।
ਬਿਲਕੁਲ
ਜਦੋਂ ਉੱਥੇ ਅਸੀਂ ਮੀਡੀਆ ਵਾਲਿਆਂ ਨੂੰ ਪੁੱਛਦੇ ਹਾਂ ਕਿ ਕੋਈ ਨਾ ਕੋਈ, ਜਿਵੇਂ ਤੁਸੀਂ ਹੁਣ ਆਪਣਾ ਪੱਖ ਰੱਖ ਰਹੇ ਹੋ, ਉਸ ਟਾਈਮ ਵੀ ਅਸੀਂ ਚਾਹੁੰਦੇ ਹੁੰਦੇ ਹਾਂ ਵੀ ਕੋਈ ਨਾ ਕੋਈ ਪੱਖ ਰੱਖਿਆ ਜਾਵੇ, ਪਰ ਉੱਥੇ ਜਦੋਂ ਉੱਥੇ ਸਾਡੇ ਨਾਲ ਮਤਲਬ ਬੜਾ ਮਤਲਬ ਮੈਂ ਕਹਿੰਦਾ ਵੀ ਅਸੀਂ ਕਹਿੰਦੇ ਵੀ ਅਸੀਂ ਸੱਚਾਈ ਸਾਹਮਣੇ ਆਵੇ, ਅਸੀਂ ਲੋਕਾਂ ਨਾਲ
ਰੱਖਾਂਗੇ, ਰੱਖਾਂਗੇ ਜੀ, ਰੱਖਾਂਗੇ, ਰੱਖਾਂਗੇ ਸਰ। ਮੈਂ ਕਿਹਾ ਰੱਖਾਂਗੇ, ਰੱਖਾਂਗੇ, ਅਸੀਂ ਆਵਾਂਗੇ। ਮੈਂ ਕਿਹਾ ਸੱਚਾਈ ਤੁਹਾਡੇ ਦੁੱਧ ਦਾ ਦੁੱਧ, ਸੱਚਾਈ ਜਿਹੜੀ ਤੁਹਾਡੇ ਸਾਹਮਣੇ ਆ ਜਾਏਗੀ। ਜੋ ਵੀ ਤੁਸੀਂ ਸਾਨੂੰ ਸਾਡੇ ਭਰਾ ਜੋ, ਕਿਉਂਕਿ ਦੇਸ਼ ਦਾ ਤੁਸੀਂ ਵੀ ਇੱਕ ਥੰਮ ਜੋ, ਹਨਾ।
ਨਾ ਸਾਨੂੰ ਉਦੋਂ ਲੱਗਿਆ।
ਅਸੀਂ ਨਹੀਂ ਨਹੀਂ ਨਹੀਂ, ਇਦਾਂ ਦਾ ਕੁਛ ਨਹੀਂ ਆ। ਪ੍ਰੋਫਟ ਬਜਿੰਦਰ ਸਿੰਘ ਹੋਰਾਂ ਨੇ ਜੋ ਕਪੂਰਥਲੇ ਦੀ ਘਟਨਾ ਸੀ, ਸਾਰੇ ਮੀਡੀਆ ਤੇ ਸਾਡੇ ਭੈਣ ਭਰਾਵਾਂ ਨੂੰ ਬੁਲਾ ਕੇ ਆਪਣੇ ਦਫ਼ਤਰ ਦੇ ਵਿੱਚ ਇੱਕ ਆਪ ਜਿਹੜੀ ਸਿੱਧੀ ਗੱਲਬਾਤ ਕੀਤੀ, ਤੁਹਾਡੇ ਧਿਆਨ 'ਚ ਹੈ ਜਲੰਧਰ ਦੇ ਵਿੱਚ, ਉਹ ਵੀ ਰੱਖਣਗੇ। ਬਸ ਥੋੜਾ ਜਿਹਾ ਜਿਹੜਾ ਵਾ ਉਦਾਂ ਦਾ ਜਿਹੜਾ ਕੋਈ ਮਾਹੌਲ ਹੀ ਇਦਾਂ ਦਾ ਮਾਹੌਲ ਨਹੀਂ ਬਣਿਆ ਜਿਹਦੇ ਕਰਕੇ ਕੋਈ ਬਿਆਨ ਨਹੀਂ ਦੇ ਸਕਦਾ।
ਹੁਣ ਉਹ ਤਾਂ ਅੱਛਾ, ਮੈਨੂੰ ਟਾਈਮ ਬਾਉਂਡ ਦਿੱਤਾ ਅੱਜ ਐਸਪੀ ਨੇ, ਕੋਈ ਟਾਈਮ ਬਾਉਂਡ ਆ ਤੁਹਾਡਾ ਇਸ ਉੱਪਰ ਭਰੋਸੇ ਦਾ ਤਾਂ?
ਹਾਂ, 2 ਦਿਨ ਦਾ ਸਮੇਂ ਲਿੱਤਾ ਵਾ, ਇਹਦੀ ਜਾਂਚ ਹੋਏਗੀ। ਜਿਹੜੀ ਸਾਡੀ ਦਰਖਾਸਤ ਆ, ਉਹਦੇ ਖਿਲਾਫ ਜਿਹੜੇ ਗਲਤ ਅਨਸਰ ਹੋਣਗੇ, ਉਹ ਜਿਹੜਾ ਵਾ ਪਿਓਰਟੀ ਦੇ ਹਿਸਾਬ ਤੇ ਉਹਨਾਂ ਤੇ ਕਾਰਵਾਈ ਹੋਏਗੀ।
ਠੀਕ ਆ, ਬਿਲਕੁਲ ਵੱਡੀ ਗੱਲ ਕੀਤੀ ਆ। ਪੂਰਾ ਜਿਹੜਾ ਜਾਂਚ ਅੱਜ ਮਸੀਹ ਭਾਈਚਾਰੇ ਵੱਲੋਂ ਵੱਡਾ ਇਕੱਠ ਕੀਤਾ ਗਿਆ ਸੀ ਤੇ ਨਾਲ ਐਸਐਸਪੀ ਨੂੰ ਆਪਣਾ ਮੰਗ ਪੱਤਰ ਦਿੱਤਾ ਗਿਆ ਤੇ ਕਿਹਾ ਗਿਆ ਕਿ ਇਸ ਪੂਰੇ ਮਾਮਲੇ ਦੀ ਜਾਂਚ ਕੀਤੀ ਜਾਵੇ। ਉਹ ਕਹਿੰਦੇ ਸਾਨੂੰ ਸਾਜ਼ਿਸ਼ ਦੀ ਬੂ ਆਉਂਦੀ ਆ, ਸਿੱਟ ਬਿਠਾਈ ਜਾਵੇ। ਉਹ ਸੀਸੀਟੀਵੀ ਜੋ ਵਾਇਰਲ ਹੋਈ ਆ, ਉਹ ਤੇ ਵੀ ਸਵਾਲ ਖੜੇ ਕਰਦੇ ਨੇ, ਕਹਿੰਦੇ ਇਹਨੂੰ ਏਆਈ ਨਾਲ ਐਡਿਟ ਕੀਤਾ ਲੱਗਦਾ, ਕਿਉਂਕਿ ਅਸੀਂ ਪਹਿਲਾਂ ਫਰਵਰੀ ਜਦੋਂ ਕੰਪਲੇਂਟ ਕੀਤੀ ਸੀ, ਸਾਡੀ ਉਸ ਕੰਪਲੇਂਟ ਤੇ ਕਾਰਵਾਈ ਨਹੀਂ ਹੋਈ ਤੇ ਉਸ ਤੋਂ ਬਾਅਦ ਜੋ ਕੰਪਲੇਂਟ ਕੀਤੀ ਗਈ ਉਹਨਾਂ ਤੇ ਕਾਰਵਾਈ ਹੋ ਗਈ। ਵੱਡੀ ਗਿਣਤੀ ਦੇ ਵਿੱਚ ਸਮਰਥਕ ਉਹਨਾਂ ਦੇ ਪਹੁੰਚ ਗਏ ਤੇ ਅੱਜ ਇਹੀ ਮੈਸੇਜ ਦਿੱਤਾ ਗਿਆ। ਪਰਸੋਂ ਨੂੰ ਫੇਰ ਪੇਸ਼ੀ ਆ, ਹਾਲਾਂਕਿ ਉਹਦੇ ਵਿੱਚ ਕੋਰਟ ਦਾ ਕੀ ਫੈਸਲਾ ਹੁੰਦਾ ਇਹਦੀ ਵੇਟ ਕਰਨਾ ਪਊ, ਪਰ ਫਿਲਹਾਲ ਗੱਲ ਇਹ ਸੀ ਕਿ ਜੇਕਰ ਜਾਂਚ ਆ, ਜੇਕਰ ਇਹਨਾਂ ਕੋਲੇ ਸਾਰਾ ਕੁਝ ਸਬੂਤ ਆ ਤਾਂ ਜ਼ਰੂਰ ਆਪਣਾ ਪੱਖ ਰੱਖਣਾ ਚਾਹੀਦਾ।
ਉਹਨਾਂ ਨੇ ਪ੍ਰਦਰਸ਼ਨ ਕੀਤਾ ਸੀ, ਉਸ ਤੋਂ ਬਾਅਦ ਕੀ ਆਸ਼ਵਾਸਨ ਕੀ ਦਿੱਤਾ ਗਿਆ ਉਹਨਾਂ ਨੂੰ ਤੇ ਅੱਗੇ ਕੀ ਕਾਰਵਾਈ ਰਹੇਗੀ ਤੁਹਾਡੇ ਵੱਲੋਂ?
ਦੇਖੋ ਜੀ, ਜਿਹੜਾ ਇੱਥੇ ਇਹਨਾਂ ਦੇ ਕਮੇਟੀ ਦੇ ਨਾਲ ਸਾਡੀ ਮੀਟਿੰਗ ਹੋਈ ਸੀ, ਉਹਨਾਂ ਨੂੰ ਅਸੀਂ ਸਮਝਾਇਆ ਸੀਗਾ ਵੀ ਹਾਂ ਵੀ ਪੀਸਫੁਲ ਆਪਣਾ ਜਿਹੜਾ ਰੱਖੋ। ਉਹਨਾਂ ਨੇ ਵੀ ਚਲੋ ਸਾਡੀ ਗੱਲ ਮੰਨ ਕੇ ਪੀਸਫੁਲ ਪ੍ਰੋਟੈਸਟ ਰੱਖਿਆ ਤੇ ਅਸੀਂ ਉਹਨਾਂ ਨੂੰ ਆਸ਼ਵਾਸਨ ਦਿੱਤਾ ਵੀ ਹਾਂ ਵੀ ਠੀਕ ਹੈ, ਜਿਹੜੀ ਉਹਨਾਂ ਦੀ ਕੰਪਲੇਂਟ ਸੀ ਉਹਨਾਂ ਨੇ ਦਿੱਤੀ ਹੈ, ਆਪਣੀ ਜਿਹੜੀਆਂ ਰਿਪਰੈਜ਼ੈਂਟੇਸ਼ਨ ਦਿੱਤੀਆਂ, ਉਹਦੇ 'ਚ ਅਸੀਂ ਜਲਦੀ ਤੋਂ ਜਲਦੀ ਕਾਰਵਾਈ ਕਰਾਂਗੇ। ਇੱਕ ਸਿੱਟ ਕਨਸਟੀਟਿਊਟ ਕੀਤੀ ਜਾਊਗੀ, ਜਿਹੜੀ ਇਹਨਾਂ ਦੇ ਜਿਹੜੀ ਵੀ ਗ੍ਰੀਵੈਂਸਸ ਹੈਗੀਆਂ ਉਹਨਾਂ ਨੂੰ ਐਡਰੈਸ ਕਰੂਗੀ ਤੇ ਜਿਹੜੇ ਵੀ ਇਹਨਾਂ ਦੀਆਂ ਬਾਕੀ ਵੀ ਕੋਈ ਹੋਰ ਵੀ ਕੋਈ ਕੰਪਲੇਂਟ ਹੈਗੀਆਂ, ਉਹਨੂੰ ਜਲਦੀ ਤੋਂ ਜਲਦੀ ਨਿਪਟਾ ਕੇ ਉਹਨਾਂ ਨੂੰ ਮੈਰਿਟਸ ਤੇ ਉਹਨਾਂ ਦਾ ਕੰਕਲੂਡ ਕੀਤਾ ਜਾਊਗਾ। Thank you.
ਜਿਹੜਾ ਬਲਜਿੰਦਰ Pastor ਅਰੈਸਟ ਹੈ ਫਿਲਹਾਲ ਦੀ ਜਿਹੜੀ ਸਟੇ ਕਰ ਦਿੱਤੀ ਗਈ ਹੈ।
ਇਹਦੇ ਲਈ ਕੋਈ ਕਮੈਂਟ ਨਹੀਂ ਹੈਗਾ, ਅਸੀਂ ਇੱਕ ਵਾਰੀ ਵੈਰੀਫਾਈ ਕਰਾਂਗੇ, ਫਿਰ ਦੱਸਾਂਗੇ।
ਹੁਣ ਦੇਖਣਾ ਹੋਊਗਾ ਇਸ ਮਾਮਲੇ ਦੇ ਵਿੱਚ ਪੁਲਿਸ ਅਗਲੀ ਕਾਰਵਾਈ ਕੀ ਕਰਦੀ ਆ। ਮੋਹਾਲੀ ਤੋਂ ਗੁਰਦੀਪ ਬੈਨੀਪਾਲ, Daily Post Punjabi. Baljinder Singh ਦੇ ਖਿਲਾਫ ਮਾਜਰੀ ਥਾਣੇ ਦੇ ਵਿੱਚ ਮਾਮਲਾ ਦਰਜ ਹੋਣ ਨੂੰ ਲੈ ਕੇ ਮਾਮਲਾ ਕਾਫੀ ਗਰਮਾ ਗਿਆ। ਅੱਜ ਉਹਨਾਂ ਦੇ ਸਮਰਥਕ ਜਾਂ ਉਹਨਾਂ ਦੇ ਚਾਹਣ ਵਾਲੇ ਵੱਡੀ ਗਿਣਤੀ 'ਚ ਮੋਹਾਲੀ ਐਸਐਸਪੀ ਦਫ਼ਤਰ ਪਹੁੰਚੇ ਨੇ, ਜਿੱਥੇ ਉਹਨਾਂ ਵੱਲੋਂ ਗੇਟ ਬੰਦ ਕਰਕੇ ਇਸ ਐਫਆਈਆਰ ਦਾ ਵਿਰੋਧ ਕੀਤਾ ਗਿਆ ਤੇ ਕਈ ਤਰ੍ਹਾਂ ਦੇ ਐਲੀਗੇਸ਼ਨ ਲਾਏ ਗਏ ਨੇ ਕਿ ਇਹ ਪੂਰੀ ਸਾਜ਼ਿਸ਼ ਆ, ਇਹਦਾ ਜਿਹੜਾ ਪਰਦਾਫਾਸ਼ ਹੋਣਾ ਚਾਹੀਦਾ। ਅਸਲੀਅਤ ਹੋ
ਉਹ ਦੇਖੋ, ਵੀਡੀਓ ਦਿਖ ਰਹੀ ਅਸਲੀ ਹੈ, ਲੇਕਿਨ ਉਹ ਜਦ ਅੱਗੇ ਆਏ, ਉਹ ਦੇਖੋ, ਵੀਡੀਓ ਦਿਖ ਰਹੀ ਅਸਲੀ ਹੈ, ਲੇਕਿਨ ਉਹ ਜਦ ਅੱਗੇ ਆਏ ਤੇ ਉਹਨਾਂ ਦਾ ਜਿਹੜਾ ਹੈਂਡ ਮੂਵਮੈਂਟ ਹੈ ਉਹ ਐਡਿਟ ਕੀਤਾ ਹੈ ਜੀ।
ਅਸਲੀਅਤ ਹੋ
ਉਹ ਐਡਿਟ ਕੀਤਾ ਤੇ ਐਡਿਟ ਕਰਕੇ ਉਹ ਥੱਪੜ ਦਾ ਰੂਪ ਦੇ ਕੇ।
ਕੰਪਲੇਂਟ ਕੀਤੀ ਇਹਨੂੰ ਲੈ ਕੇ ਤੁਸੀਂ?
ਹਾਂ,
ਹਾਂਜੀ ਜੀ, ਕੰਪਲੀਟ
ਕਿੱਥੇ ਕੀਤੀ ਹੈ? ਇਹਦੀ ਸਾਈਬਰ ਸੈੱਲ ਕੀਤੀ ਹੈ ਵੀ ਜਾਂਚ ਕਰਾਈ ਜਾਵੇ ਵੀਡੀਓ ਦੀ?
ਐਸਐਸਪੀ
ਅਸੀਂ ਦਿੱਤੀ ਹੋਈ ਹੈ ਜੀ, ਦਰਖਾਸਤ ਦਿੱਤੀ ਹੋਈ ਹੈ, ਅਸੀਂ ਕੱਲ ਦੇ ਕੇ ਗਏ।
ਅੱਜ।
ਇਹ ਤਾਂ ਅਲੱਗ ਤੋਂ ਹੋ ਗਈ ਨਾ ਤੁਹਾਡੀ, ਜਿਹੜੀ ਅਲੱਗ ਤੋਂ ਕੰਪਲੇਂਟ ਹੋ ਗਈ ਨਾ, ਜਿਹੜੀ ਤੁਸੀਂ ਸੀਸੀਟੀਵੀ ਦੀ ਜਿਹੜੀ ਤੁਸੀਂ ਐਲੀਗੇਸ਼ਨ ਲਾ ਰਹੇ ਹੋ ਵੀ ਇਹਦੇ ਨਾਲ ਛੇੜਛਾੜ ਕੀਤੀ ਗਈ ਹੈ, ਕਿਉਂਕਿ ਸਾਈਬਰ ਸੈੱਲ ਦਾ ਮਾਮਲਾ ਇਹ ਵੱਡਾ ਮਾਮਲਾ, ਕਿਉਂਕਿ ਇਸ ਤਰ੍ਹਾਂ ਦੇ ਏਆਈ ਨਾਲ ਕੁਝ ਵੀ ਕੋਈ ਵੀ ਹੋ ਸਕਦਾ ਹੈ। ਮੈਂ ਤੁਹਾਡੇ ਨਾਲ ਐਗਰੀ ਹਾਂ, ਪਰ ਜੋ ਤਸਵੀਰਾਂ ਦੇ ਵਿੱਚ ਦਿਖ ਰਿਹਾ ਉਹਨੂੰ ਲੈ ਕੇ ਕਿਤੇ ਨਾ ਕਿਤੇ ਰੋਸ ਜ਼ਰੂਰ ਹੈ।
ਬਿਲਕੁਲ, ਮੈਂ ਉਹਦੇ ਵਾਸਤੇ ਤੁਹਾਨੂੰ ਇੱਕ ਛੋਟਾ ਜਿਹਾ ਮੈਸੇਜ ਜ਼ਰੂਰ ਦੇਣਾ ਚਾਹੂੰਗਾ। ਚਲੋ ਉਹ ਕਹਿੰਦੇ ਵੀਡੀਓ ਸੱਚੀ ਹੈ, ਮੈਂ ਵੀ ਕਹਿ ਦਿੰਦਾ ਠੀਕ ਹੈ ਵੀਡੀਓ ਸੱਚੀ ਹੈ। ਉਹ ਵੀਡੀਓ ਕਿਤੇ ਨਾ ਕਿਤੇ ਕਿਸੇ ਡੀਵੀਆਰ ਤੋਂ ਨਿਕਲੀ ਹੈ, ਕਿਸੇ ਪੈਨ ਡਰਾਈਵ ਤੋਂ ਆਈ ਹੈ। ਉਹ ਡੀਵੀਆਰ ਔਰ ਪੈਨ ਡਰਾਈਵ ਜਿਹੜੀ ਹੈ ਮੀਡੀਆ ਦੇ ਵਿੱਚ ਪੇਸ਼ ਕੀਤਾ ਜਾਵੇ।
ਓਕੇ।
ਅਸੀਂ ਮੰਨ ਲਾਂਗੇ ਸੱਚੀ ਹੈ।
ਮਤਲਬ ਜਿਹਨੇ ਵਾਇਰਲ ਕੀਤੀ ਹੈ ਤੁਸੀਂ ਲੱਗਦਾ?
ਮੈਂ ਕਹਿੰਦਾ ਵੀ ਉਹ ਸੋਰਸ ਕਿਹੜਾ ਹੈ? ਡੀਵੀਆਰ ਹੈ ਨਾ ਜੀ, ਉਹ ਡੀਵੀਆਰ ਪੇਸ਼ ਕੀਤਾ ਜਾਵੇ, ਲਿਆ ਜਾਵੇ ਮੀਡੀਆ 'ਚ। ਜਦੋਂ ਮੀਡੀਆ 'ਚ ਆਏਗਾ, ਅੱਗੇ ਦਾ ਚੈਪਟਰ ਫਿਰ ਤੁਹਾਨੂੰ ਗਾਂਹ ਦੱਸਾਂਗੇ ਜੀ।
ਨਾ ਬਣੀ ਤੁਹਾਡਾ ਦਫ਼ਤਰ ਆ ਫਿਰ ਇਹ?
ਹਾਂਜੀ।
ਜਿਹੜੀ ਵੀਡੀਓ ਸੀਸੀਟੀਵੀ ਹੈ ਦਫ਼ਤਰ ਦੀ ਹੈ?
ਉਹ ਦਫ਼ਤਰ ਦੀ ਜੀ।
ਤੇ ਉੱਥੇ ਕੌਣ, ਮਤਲਬ ਕੌਣ ਤੁਹਾਨੂੰ ਲੱਗਦਾ?
ਉੱਥੇ ਜਿਹੜੀ ਲੇਡੀ ਦਿਖ ਰਹੀ ਹੈ ਜਿਹਨੇ ਕੰਪਲੇਂਟ ਦਿੱਤੀ ਹੈ ਜੀ ਗੱਲ, ਉਹ ਸੀਗੀ ਇੰਚਾਰਜ।
ਅੱਛਾ, ਓਕੇ।
ਉਹਦੇ ਅੰਡਰ ਸੀਗਾ ਤੇ ਉਹਦੇ ਫੋਨ ਦੇ ਵਿੱਚ ਐਕਸੈਸ ਸੀਗਾ ਜੀ।
ਅੱਛਾ, ਓਕੇ।
ਅਭੀ ਤੁਹਾਨੂੰ ਦੱਸ ਦੇਣਾ, ਹੋਰ ਕੋ ਸਾਰੀਆਂ ਪਾਵਰ ਸੀਗੀਆਂ। ਮੈਂ ਸਮਝ ਲਓ ਵੀ ਐਡਮਿਨ ਦਾ ਕੰਮ ਸਾਰਾ ਉਹਦੇ ਕੋਲ ਹੀ ਸੀਗਾ ਹੋਲੀ ਸੋਲੀ। ਤੇ ਉਸ ਤੋਂ ਬਾਅਦ ਹੋਇਆ ਕੀ ਕਿ ਜਦ ਉਹਦਾ ਕੋਈ ਘਪਲਾ, ਇੱਕ ਸਕੈਮ ਸਾਹਮਣੇ ਆਇਆ ਤੇ ਪ੍ਰੋਫਟ ਜੀ ਨੇ ਉਹਨੂੰ ਆਪਣੀ ਮਿਨਿਸਟਰੀ ਤੋਂ ਕੱਢਿਆ। ਜਦ ਕੱਢਿਆ ਤੇ ਦੇਖੋ ਜੀ, ਉਹ ਡੀਵੀਆਰ ਜਿਹੜਾ ਹੈ ਉਹ ਕਿਤੇ ਨਾ ਕਿਤੇ ਉਹਨਾਂ ਨਾਲ ਛੇੜਖਾਨੀ ਹੋਈ ਹੈ। ਤੇ ਮੈਂ ਜਾਣਦਾ ਵੀ ਉਹ ਜਿਹੜੀ ਵੀਡੀਓ ਹੈ, ਅੱਜ ਮੈਂ ਵੀ ਤੁਹਾਨੂੰ ਕਹਿ ਦਿੰਦਾ, ਉਹ ਵੀਡੀਓ ਜਿੱਥੋਂ ਆਈ ਹੈ ਉਹਦਾ ਡੀਵੀਆਰ ਕਿਉਂ ਨਹੀਂ ਪੇਸ਼ ਕਰ ਰਹੇ?
ਅੱਛਾ, ਨਾਲ ਸੰਨੀ ਬਾਬਾ ਜੀ ਦੋ ਮਾਮਲੇ ਨੇ। ਦੇਖ, 2018 ਦੇ ਵਿੱਚ ਜੀਰਕਪੁਰ ਦੇ ਵਿੱਚ ਪਰਚਾ ਦਰਜ ਹੁੰਦਾ, 2018 ਚ ਲੰਬਾ ਸਮਾਂ 6 7 8 ਸਾਲ ਨਿਕਲ ਗਏ, ਉਹਦੇ ਵਿੱਚ ਕੋਰਟ ਪੇਸ਼ੀ ਹੁੰਦੀ ਆ। ਦੂਜਾ ਕਪੂਰਥਲਾ ਦੀ ਲੇਡੀ ਆਉਂਦੀ ਆ, ਉਹ ਐਲੀਗੇਸ਼ਨ ਲਾ ਦਿੰਦੀ ਆ। ਤੀਜਾ ਹੁਣ ਇਹ ਐਕਸੀਡੈਂਟ ਹੋ ਗਿਆ। ਇਹ ਨਾਲ ਕੜੀਆਂ ਜੁੜਦੀਆਂ ਨੇ ਜਾਂ ਤੁਹਾਨੂੰ ਹੁਣ ਇਹਦੇ ਵਿੱਚ ਪੂਰੀ ਇੱਕ ਸਾਜ਼ਿਸ਼ ਹੁਣ ਕਿਉਂ ਨਜ਼ਰ ਆਉਂਦੀ ਹੈ?
ਇੱਦਾਂ ਹੈ ਜੀ, ਤੁਸੀਂ ਜਦ ਇਹ ਤਿੰਨੋਂ ਮੈਟਰ ਬੈਠ ਕੇ ਆਰਾਮ ਨਾਲ ਸੋਚੋਗੇ, ਤੁਸੀਂ ਵੀ ਦੇਖੋ ਪੱਤਰਕਾਰ ਹੋ, ਸਾਰਾ ਦਿਨ ਤੁਹਾਡਾ ਇਹੀ ਕੰਮ ਹੈ, ਤੁਸੀਂ ਇਹਦੇ ਪਿੱਛੇ ਜਦ ਥੋੜਾ ਸਟੱਡੀ ਕਰੋਗੇ ਤੁਹਾਨੂੰ ਦੋ ਚਿਹਰੇ ਦਿਖਣਗੇ, ਇੱਕ ਦੋ ਚਿਹਰੇ ਦਿਖਣਗੇ। ਤੇ ਜਦ ਤੁਹਾਨੂੰ ਇੱਕ ਦੋ ਚਿਹਰੇ ਹੀ ਦਿਖ ਰਹੇ ਸਾਰੇ ਪਾਸੇ, ਫਿਰ ਤੁਸੀਂ ਇਹਦਾ ਕੀ ਮਤਲਬ ਕੱਢੋਗੇ?
ਕੀ ਚਰਚ ਦਾ ਬੰਦਾ ਉਹ?
ਨਹੀਂ, ਚਰਚ ਦਾ ਬੰਦਾ ਨਹੀਂ
ਕੋਈ ਨਾਲ ਕਿੱਥੋਂ, ਕਿਉਂਕਿ ਅਸੀਂ ਕੋਈ ਜਾਣਦੇ ਨਾ ਜਿਹੜੇ ਤੁਸੀਂ ਕੋਈ ਨਾ।
ਹੈਗੇ ਜੀ ਉਹ ਅਸੀਂ ਲਵਾਂਗੇ, ਤੁਹਾਨੂੰ ਵੀ ਪਤਾ ਉਹ ਕਿਹੜੇ ਨਾਮ ਹੈ।
ਇੱਥੋਂ ਦੇ ਜਿਹੜੇ ਪਹਿਲੇ 18 ਵਾਲੇ ਕੇਸ ਦੀ ਗੱਲ ਕੀਤੀ।
ਉਹ ਦੋ ਚਿਹਰੇ ਤਿੰਨਾਂ ਚਾਰਾਂ ਮੈਟਰਾਂ ਦੇ ਪਿੱਛੇ ਹੈ। ਮਤਲਬ ਉਹ ਤਿੰਨਾਂ ਚਾਰਾਂ ਮੈਟਰਾਂ ਦਾ ਠੇਕਾ ਦੋ ਦੋ ਬੰਦਿਆਂ ਨੇ ਚੱਕ ਲਿਆ। ਕਿਆ ਸਾਰਾ ਲੋਕ ਭਲਾਈ ਦਾ ਕੰਮ ਉਹ ਦੋ ਬੰਦਿਆਂ ਨੇ ਚੱਕ ਲਿਆ?
ਮਤਲਬ ਉਹਨਾਂ ਨੇ ਪੂਰੀ ਸਾਜ਼ਿਸ਼ ਕਰ ਲਈ ਵੀ ਅਸੀਂ ਸਾਹਮਣੇ ਆਵਾਂਗੇ ਤੇ ਇਹ ਲੈ ਕੇ ਆਵਾਂਗੇ।
ਉਹ ਸਾਜ਼ਿਸ਼ ਹੈ ਜੀ
ਸੋ ਤੁਸੀਂ ਇਹ ਕਹਿੰਦੇ ਹੋ, ਪਰ ਦੂਜੇ ਪਾਸੇ ਪੀੜਤ ਜਿਹੜੀਆਂ ਲੇਡੀ ਆਈਆਂ ਨੇ, ਦੇਖੋ ਇਨਸਾਫ ਦਾ ਵੱਡੀ ਉਹ ਵੀ ਗੱਲ ਹੈ ਨਾ, ਪੁਲਿਸ ਜਦੋਂ ਕਿਸੇ ਲੜਕੀ ਕੰਪਲੇਂਟ ਕਰਦੀ ਆ ਉਹਦੀ ਸੁਣਵਾਈ ਨਾ ਕਰੇ ਤਾਂ ਉਹਦੇ ਵੀ ਬੜੇ ਐਲੀਗੇਸ਼ਨ ਲੱਗਦੇ ਨੇ।
ਉਹ। ਦੇਖੋ ਜੀ, ਉਹ ਲੜਕੀ ਸਾਡੀ ਭੈਣ ਹੈ, ਠੀਕ ਹੈ, ਸਮਾਜਿਕ ਤੌਰ ਤੇ ਉਹ ਸਾਡੀ ਭੈਣ ਹੈ, ਆਪਾਂ ਇਦਾਂ ਨਹੀਂ ਕਹਿੰਦੇ। ਬਟ ਹੁੰਦਾ ਕੀ ਹੈ ਕਿ ਕਈ ਵਾਰ ਕਿਸੇ ਨੂੰ ਮਿਸਗਾਈਡ ਕੀਤਾ ਜਾਂਦਾ ਹੈ, ਕਿਸੇ ਨੂੰ ਗਲਤ ਤਰੀਕੇ ਨਾਲ ਚਲਾਇਆ ਜਾਂਦਾ ਹੈ। ਮੈਂ ਔਰ ਇਸ ਦੇ ਵਿੱਚ ਵੀ ਹੋਇਆ, ਇਹ ਜੋ ਵੀ ਹੋ ਰਿਹਾ ਜੀ ਇੱਕ ਪਲੈਨਿੰਗ ਦੇ ਤਹਿਤ ਹੈ। ਤੁਸੀਂ ਦੇਖੋ, ਜਦ ਵੀ ਪ੍ਰੋਫਟ ਜੀ ਦੀ ਡੇਟ ਹੁੰਦੀ ਹੈ ਕੋਰਟ ਦੀ, ਤੁਸੀਂ ਦੇਖੋ ਹਮੇਸ਼ਾ ਇੱਕ ਦਿਨ ਪਹਿਲਾਂ ਕੋਈ ਨਾ ਕੋਈ ਇਨਸੀਡੈਂਟ ਕ੍ਰੀਏਟ ਕੀਤਾ ਜਾਂਦਾ। ਹੁਣ ਇਹਨਾਂ ਦੀ 28 ਤਰੀਕ ਨੂੰ ਤਰੀਕ ਹੈ, 28 ਨੂੰ ਡੇਟ ਹੈ, 27 ਨੂੰ ਤੁਸੀਂ ਨੋਟ ਕਰ ਲਓ, ਕੋਈ ਨਾ ਕੋਈ ਇਨਸੀਡੈਂਟ ਇਹਨਾਂ ਨੇ ਫੇਰ ਕੱਢ ਦੇਣਾ ਜੀ। ਆਲੋ ਜੀ, ਬੇਸਿਕਲੀ ਪਲਾਨ ਹੈ ਕਿ ਉਹਨਾਂ ਦਾ ਜਿਹੜਾ ਡਿਸੀਜਨ ਤੇ ਕੇਸ ਹੈ ਉਹਦੇ ਉੱਤੇ ਇੰਪੈਕਟ ਪਾਇਆ ਜਾਵੇ, ਕਿਤੇ ਨਾ ਕਿਤੇ ਕੋਈ ਨੈਗੇਟਿਵ ਇੰਪੈਕਟ ਪਾਇਆ ਜਾਵੇ ਤੇ ਕੋਰਟ ਦੇ ਵਿੱਚ ਕੋਈ ਬਿਆਨਬਾਜ਼ੀ ਜਾਂ ਕੋਈ ਤੁਹਾਡੇ ਵਰਗੇ ਭਰਾਵਾਂ ਦੀ ਵੀਡੀਓ ਚੱਕ ਕੇ ਪੇਸ਼ ਕੀਤੀ ਜਾਵੇ, ਬਸ ਇੰਨਾ।
ਠੀਕ ਹੈ। ਅੱਛਾ, ਮੇਰੇ ਹੁਣ ਦੱਸੋ, ਤੁਸੀਂ ਮਿਲ ਕੇ ਆਏ ਹੋ, ਕੀ ਐਸਐਸਪੀ ਨੂੰ ਐਸਪੀ ਰੂਰਲ ਮਿਲੇ ਨੇ, ਕੀ ਭਰੋਸਾ ਦਿੱਤਾ? ਜਿਹੜੀ ਐਫਆਈਆਰ ਦਰਜ ਹੋਈ ਆ ਉਹਨੂੰ ਰੱਦ ਕਰਨ ਦੀ ਗੱਲ ਹੋਈ ਆ ਜਾਂ ਅਗਲੀ ਕਾਰਵਾਈ ਕੀ ਆ, ਜਾਂਚ ਦੀ ਗੱਲ ਕੀਤੀ ਆ? ਜਿਹੜੀ ਸੀਸੀਟੀਵੀ ਫੁਟੇਜ ਦੀ ਤੁਸੀਂ ਗੱਲ ਕਰਦੇ ਹੋ ਫੇਕ ਆ, ਉਹਨੂੰ ਲੈ ਕੇ ਕੁਝ ਹੋਇਆ?
ਮੈਂ Jaspal Masih, chairman All India Christian Samaj Morcha.
ਮੈਂ ਧੰਨਵਾਦ ਕਰਦਾ ਵਾਂ, ਤੁਸੀਂ ਗੱਲ ਕਰਨ ਦਾ ਮੌਕਾ ਦਿੱਤਾ ਵਾ। ਜਿਸ ਤਰ੍ਹਾਂ ਮੇਰੇ ਤੋਂ ਪਹਿਲਾਂ ਸਾਡੇ ਈਸਾਈ ਆਗੂ ਦੱਸ ਕੇ ਗਏ ਆ ਕਿ ਅੱਜ ਦਾ ਜਿਹੜਾ ਇਹ ਰੋਸ ਪ੍ਰੋਟੈਸਟ ਹੈ ਸੀ, ਇੱਕ ਪੀਸਫੁਲੀ ਸੀ ਔਰ ਪੀਸਫੁਲੀ ਜਿਹੜੇ ਸਾਡੇ ਮਸੀਹ ਭਾਈਚਾਰੇ ਦੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਤੋਂ ਕ੍ਰਿਸਚੀਅਨ ਲੀਡਰਸ਼ਿਪ ਵੀ ਆਈ ਆ ਔਰ ਸਾਡੀਆਂ ਸੰਗਤਾਂ ਵੀ ਆਈਆਂ, ਜਿਨ੍ਹਾਂ ਵਿੱਚ ਬਹੁਤ ਜ਼ਿਆਦਾ ਰੋਸ ਪਾਇਆ ਜਾ ਰਿਹਾ, ਕਿਉਂਕਿ ਜਿਹੜਾ ਇੱਕ ਕੱਲ ਪਰਚਾ ਜਿਹੜਾ ਵਾ ਇੱਕ ਹੋਇਆ ਵਾ, ਉਹ ਆਪ ਜੀ ਦੇ ਸਾਹਮਣੇ ਆ ਜੋ ਕੁਝ ਵੀ ਹੋਇਆ। ਉਹ ਜਿਸ ਤਰ੍ਹਾਂ ਦੱਸ ਕੇ ਗਏ ਆ, ਜਦੋਂ ਵੀ ਕੋਈ ਤਰੀਕ, ਜਦੋਂ ਜਿਹੜਾ 2018 ਦਾ ਜਿਹੜਾ ਕੇਸ ਆ ਔਰ ਜਿਹੜਾ ਕਪੂਰਥਲੇ ਦੇ ਕੇਸ ਦੀ ਗੱਲ ਕੀਤੀ ਆ ਔਰ ਜਿਹੜਾ ਇਹ ਆ, ਜਦੋਂ ਤਰੀਕ ਨੇੜੇ ਹੁੰਦੀ ਆ ਜੱਜਮੈਂਟ ਤੇ ਆ, ਉਹਦੇ ਲਾਗੇ ਕਿਉਂ ਕੱਢਿਆ ਜਾਂਦਾ? ਤੁਸੀਂ ਵੀ ਰੋਜ਼ ਪ੍ਰੈਸ ਨੂੰ ਦੇਖਦੇ ਜੋ, ਲੋਕਾਂ 'ਚ ਵਿਚਰਦੇ ਜੋ, ਔਰ ਅੱਜ ਉਸੇ ਚੀਜ਼ ਨੂੰ ਲੈ ਕੇ ਇਹ ਜਿਹੜਾ ਪਰਚਾ ਜਿਹੜਾ ਦਰਜ ਹੋਇਆ ਵਾ ਪ੍ਰੋਫਟ ਜੀ ਤੇ, ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਹੋਇਆ ਵਾ। ਔਰ ਇਹ ਪਰਚੇ ਦੇ ਪਿੱਛੇ ਇੱਕ ਬੜੀ ਲੰਬੀ ਚੌੜੀ ਕਹਾਣੀ ਆ। ਇਹ ਜਿਹੜੀ ਸਾਡੀ ਭੈਣ ਆ, ਇਹ ਸਾਡੀ Pastor ਸੀ ਔਰ ਇਹ ਇੰਚਾਰਜ ਸੀ, ਹੋਲੀ ਸੋਲੀ incharge prophet Bajinder Singh ministry Chandigarh church, pastor ਜਿਹਨਾਂ ਨੂੰ ਕਹਿੰਦੇ ਆਪਾਂ ਰਣਜੀਤ ਜੀ, ਉਹਦੇ ਨਾਲ ਹੋਰ ਵੀ ਜਿਹੜੇ ਸਾਥੀ ਆ, ਭੈਣ ਸਾਡੀ ਆ ਰਵਿੰਦਰ ਕੌਰ ਰਿੰਪੀ ਜੀ ਔਰ ਹਰਵਿੰਦਰ ਜੀ, ਉਹ ਸਾਰੇ ਸਾਥੀ ਜਿੰਨੇ ਵੀ ਆ, ਉਹਦੇ ਵਿੱਚ ਇਹ ਹੋਇਆ ਵੱਡਾ ਘਪਲਾ ਹੋਇਆ ਜੀ, ਲੱਖਾਂ ਰੁਪਿਆਂ ਦਾ ਘਪਲਾ ਹੋਇਆ। ਜਿਹੜਾ ਇੱਕ ਚਰਚ ਦਾ ਜਿਹੜਾ ਦਾਨ ਪੁੰਨ ਦਾ ਜਿਹੜਾ ਖਾਤਾ ਸੀ, ਉਹਨੂੰ ਇਹ ਦੱਸ ਕੇ ਲੋਕਾਂ ਨੂੰ ਕਿਹਾ ਗਿਆ ਵੀ ਦਾਨ ਜਿਹੜਾ ਤੁਸੀਂ ਇਹ 'ਚ ਨਹੀਂ ਪਾਣਾ, ਇਹ ਬੰਦ ਕੀਤਾ ਗਿਆ ਵਾ, ਬੰਦ ਵਾ। ਆਪਣੇ ਨਿੱਜੀ ਖਾਤਿਆਂ ਦੇ ਵਿੱਚ ਲੱਖਾਂ ਰੁਪਏ ਪਾਏ ਆ, ਜਿਹਦੇ ਸਬੂਤ ਸਾਡੇ ਕੋਲ ਆ। ਅੱਜ ਅਸੀਂ ਉਹ ਸਬੂਤ ਪ੍ਰਸ਼ਾਸਨ ਨੂੰ ਦਿੱਤੇ ਆ ਵੀ ਝਗੜਾ ਤੇ ਸਾਰਾ ਇਹ ਸੀ, ਪੈਸੇ ਦਾ ਲੈਣ ਦੇਣ ਸੀ। ਸਾਡੀਆਂ ਪੇਟੀਆਂ ਦੀਆਂ ਚਾਬੀਆਂ ਜਿਹਦੇ ਤੇ ਸਾਡਾ ਲੋਕਾਂ ਦਾ ਦਾਨ ਆਉਂਦਾ ਵਾ, ਲੋਕਾਂ ਦਾ 10 ਦਸਾਂ ਨੌਵਾਂ ਦੀ ਕਮਾਈ ਦਾ, ਉਹ ਸਾਰੀਆਂ ਚਾਬੀਆਂ ਇਹਦੇ ਕੋਲ ਸੀ, ਸਾਰਾ ਰਿਕਾਰਡ ਇਹਦੇ ਕੋਲ ਸੀ। ਇਹ ਸਾਡੀ ਭੈਣ ਦੇ ਕੋਲ, ਇਹ ਭੈਣ ਜੀ ਰਿਓ ਸਾਰਾ ਰਿਕਾਰਡ ਲੈ ਕੇ ਚਲੇ ਗਏ। ਗੱਲ ਤਾਂ ਕੁਝ ਹੋਰ ਆ।
ਮੈਨੂੰ ਇੱਕ ਗੱਲ ਨਹੀਂ ਸਮਝ ਲੱਗੀ ਤੁਸੀਂ ਕਹਿੰਦੇ ਰਿਕਾਰਡ ਤੁਹਾਡੇ ਕੋਲ, ਤੁਸੀਂ ਕਹਿੰਦੇ ਰਿਕਾਰਡ ਆ, ਬੜਾ ਹੇਰਾ ਫੇਰੀ ਹੋਈ ਆ, ਇਹ ਤੁਸੀਂ ਲੈ ਕੇ ਕਿਉਂ ਨਹੀਂ ਆਏ ਮੀਡੀਆ ਸਾਹਮਣੇ?
ਰਿਕਾਰਡ ਲੈ ਕੇ ਚਲੇ ਗਿਆ। ਅਗਰ ਇਹ ਕਹਿੰਦੇ 14 ਜੀ
ਤੁਸੀਂ ਮਤਲਬ ਅੱਜ ਦਿੱਤਾ ਤੁਸੀਂ, ਮਤਲਬ ਮੈਂ ਕਹਿੰਦਾ ਵੀ ਹਾਂ,
ਦਿੱਤਾ ਜੀ। ਨਹੀਂ, ਅੱਜ ਇਹ ਪ੍ਰਸ਼ਾਸਨ ਨੂੰ ਦਿੱਤਾ ਵਾ। ਅਸੀਂ ਕਿਹਾ ਸੀ ਪਹਿਲਾਂ ਵੀ ਪ੍ਰੈਸ ਕਾਨਫਰੰਸ ਕਰਕੇ ਸਾਡੇ ਕੋਲ ਜੋ ਘਪਲੇ ਹੋਏ ਉਹਦਾ ਰਿਕਾਰਡ ਆ, ਅੱਜ ਹੀ ਐਸਐਸਪੀ ਸਾਹਿਬ ਨੂੰ ਦਿੱਤਾ ਵਾ। ਉਹਨਾਂ ਦਾ ਸੀਨੀਅਰ ਆਫੀਸਰ ਜਿਹੜੇ ਮਨਪ੍ਰੀਤ ਸਿੰਘ ਜੀ ਆਏ ਆ, ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਵਾ ਕਿ ਜੋ ਇਹ ਪਰਚਾ ਜਿਹੜਾ ਹੋਇਆ ਜਲਦਬਾਜ਼ੀ ਦੇ ਵਿੱਚ, ਉਸ ਇਲਾਕੇ ਦੇ ਥਾਣੇ ਦੇ ਐਸਐਚਓ ਦੇ ਖਿਲਾਫ ਵੀ ਜਿਹੜਾ ਵਾ ਸਾਡੀ ਦਰਖਾਸਤ ਜਿਹੜੀ ਦਿੱਤੀ ਹੋਈ ਨੇ, ਇੱਕ ਮਹੀਨਾ ਹੋ ਗਿਆ। ਸਾਡੇ ਮਿਨਿਸਟਰੀ ਦੇ ਪ੍ਰਧਾਨ ਅਵਤਾਰ ਸਿੰਘ ਹੋਰਾਂ ਵੱਲੋਂ ਦਰਖਾਸਤ ਦਿੱਤੀ ਆ, ਇੱਕ ਮਹੀਨਾ ਹੋ ਗਿਆ ਤੇ ਕੋਈ ਕਾਰਵਾਈ ਨਹੀਂ ਹੋਈ।
ਕੀ ਦਿੱਤਾ ਜੀ ਦਰਖਾਸਤ?
ਉਹ ਚੋਰੀ ਦਾ ਹੀ ਸਾਡੀ ਫਰਵਰੀ ਮਹੀਨੇ ਦੀ ਦਰਖਾਸਤ ਆ ਸਰ, ਔਰ ਤੇ ਕਾਰਵਾਈ ਨਹੀਂ ਕੀਤੀ।
ਬਸ ਇਹੀ
ਆ ਝੂਠੀ ਜਿਹੜੀ ਆ ਇੱਕ ਸਾਜ਼ਿਸ਼ ਦੇ ਤਹਿਤ ਕਹਾਣੀ ਬਣਾ ਕੇ, ਫੇਕ ਬਣਾ ਕੇ ਪ੍ਰੋਫਟ ਜੀ ਦੀ ਸ਼ਾਨ ਨੂੰ ਬਦਨਾਮ ਕਰਨ ਦੇ ਲਈ ਬਣਾ ਦਿੱਤਾ ਗਿਆ।
ਅੱਛਾ, ਮੇਰਾ ਹੁਣ ਇੱਕ ਕੁਐਸਚਨ ਲਾਸਟ ਆ, ਪਰਸੋਂ ਨੂੰ ਫੇਰ ਪੇਸ਼ੀ ਆ ਕੋਰਟ ਦੇ ਵਿੱਚ, Pastor ਬਜਿੰਦਰ ਜੀ ਹਾਜ਼ਰ ਹੋਣਗੇ, ਤੁਹਾਡੇ ਸਮਰਥਕ ਵੀ ਵੱਡੇ ਹਾਜ਼ਰ ਹੁੰਦੇ ਨੇ, ਨਾਲ ਬਾਉਂਸਰ ਵੀ ਹੁੰਦੇ ਨੇ।
ਬਿਲਕੁਲ।
ਜਦੋਂ ਉੱਥੇ ਅਸੀਂ ਮੀਡੀਆ ਵਾਲਿਆਂ ਨੂੰ ਪੁੱਛਦੇ ਹਾਂ ਕਿ ਕੋਈ ਨਾ ਕੋਈ, ਜਿਵੇਂ ਤੁਸੀਂ ਹੁਣ ਆਪਣਾ ਪੱਖ ਰੱਖ ਰਹੇ ਹੋ, ਉਸ ਟਾਈਮ ਵੀ ਅਸੀਂ ਚਾਹੁੰਦੇ ਹੁੰਦੇ ਹਾਂ ਵੀ ਕੋਈ ਨਾ ਕੋਈ ਪੱਖ ਰੱਖਿਆ ਜਾਵੇ, ਪਰ ਉੱਥੇ ਜਦੋਂ ਉੱਥੇ ਸਾਡੇ ਨਾਲ ਮਤਲਬ ਬੜਾ ਮਤਲਬ ਮੈਂ ਕਹਿੰਦਾ ਵੀ ਅਸੀਂ ਕਹਿੰਦੇ ਵੀ ਅਸੀਂ ਸੱਚਾਈ ਸਾਹਮਣੇ ਆਵੇ, ਅਸੀਂ ਲੋਕਾਂ
ਰੱਖਾਂਗੇ, ਰੱਖਾਂਗੇ ਜੀ, ਰੱਖਾਂਗੇ, ਰੱਖਾਂਗੇ ਸਰ। ਮੈਂ ਕਿਹਾ ਰੱਖਾਂਗੇ, ਰੱਖਾਂਗੇ ਸਰ, ਅਸੀਂ ਆਵਾਂਗੇ। ਮੈਂ ਕਿਹਾ ਸੱਚਾਈ ਤੁਹਾਡੇ ਦੁੱਧ ਦਾ ਦੁੱਧ, ਸੱਚਾਈ ਜਿਹੜੀ ਤੁਹਾਡੇ ਸਾਹਮਣੇ ਆ ਜਾਏਗੀ। ਜੋ ਵੀ ਤੁਸੀਂ ਸਾਨੂੰ ਸਾਡੇ ਭਰਾ ਜੋ, ਕਿਉਂਕਿ ਦੇਸ਼ ਦਾ ਤੁਸੀਂ ਵੀ ਇੱਕ ਥੰਮ ਜੋ, ਹਨਾ, ਅਸੀਂ ਨਹੀਂ ਨਹੀਂ ਨਹੀਂ, ਇਦਾਂ ਦਾ ਕੁਛ ਨਹੀਂ ਆ।
ਨਾ ਨਾ, ਸਾਨੂੰ ਉਧਰ ਲੱਗਿਆ
ਚ ਵੱਸਦਾ ਹੈ, ਆਪਣੀ ਗੱਲ ਦੱਸ ਸਕਾਂ। ਸਭ ਤੋਂ ਪਹਿਲਾਂ ਤਾਂ ਜੀ ਇਹ ਜਿਹੜਾ ਇਨਸੀਡੈਂਟ ਹੈ ਵੀਡੀਓ ਵਾਲਾ, ਇੱਕ ਲੇਡੀ ਦਿਖ ਰਹੀ ਹੈ, ਪ੍ਰੋਫਟ ਜੀ ਦਿਖ ਰਹੇ ਤੁਹਾਨੂੰ, ਔਰ ਇੱਕ ਲੜਕਾ ਦਿਖ ਰਿਹਾ ਹੈ। ਉਹ ਲੜਕੇ ਨੇ ਜੀ ਜਸਟੀਫਿਕੇਸ਼ਨ ਦਿੱਤੀ ਹੈ ਮਾਈਕ ਤੇ ਆ ਕੇ, ਮੀਡੀਆ ਦੇ ਵਿੱਚ ਆ ਕੇ ਕਿ ਜੀ ਮੇਰੇ ਨਾਲ ਕੋਈ ਇਦਾਂ ਦੀ ਹਰਕਤ ਨਹੀਂ ਹੋਈ, ਨੰਬਰ 1।
ਹੂੰ ਹੂੰ ਇੱਧਰ
ਨੰਬਰ 2, ਜਿਹੜੀ ਲੇਡੀ ਹੈ ਉਹ, ਅਸੀਂ ਇਹ ਨਹੀਂ ਕਹਿੰਦੇ ਕਿ ਵੀ ਉਹ ਵੀਡੀਓ ਨਹੀਂ ਹੈ, ਵੀਡੀਓ ਹੈਗੀ ਹੈ। ਹੁਣ ਦੇਖੋ, ਮੈਂ ਤੁਹਾਡੇ ਕੋਲ ਖੜਾ ਹੈ, ਅੱਜ ਸਾਡੇ ਕੋਲ ਇੱਕ AI technology ਹੈਗੀ ਹੈ ਜਿਹਦੇ ਵਿੱਚ ਕੀ ਹੈ ਕਿ ਦੇਖੋ ਤੁਸੀਂ ਹੱਥ ਦੀ ਮੂਵਮੈਂਟ ਕਿਤੇ ਵੀ ਘੁਮਾ ਸਕਦੇ ਹੋ। ਉਹ ਇਸ ਕਰਕੇ ਕਿ ਦੇਖੋ ਉਸ ਟਾਈਮ ਪ੍ਰੋਫਟ ਜੀ ਗੁੱਸੇ 'ਚ ਦਿਖੇ, ਮੈਂ ਇਹ ਨਹੀਂ ਕਹਿੰਦਾ ਕਿ ਨਹੀਂ ਸੀਗੇ।
ਤੁਸੀਂ ਬਣਾਈ, ਤੁਹਾਨੂੰ ਲੱਗਦਾ ਹੈ ਕਿ ਸੀਸੀਟੀਵੀ ਬਣਾਈ ਹੋਈ ਹੈ, AI ਨੇ ਬਣਾਈ ਹੋਈ ਹੈ?
ਸੀਸੀਟੀਵੀ ਨਹੀਂ ਬਣਾਈ, ਉਹ ਦੇਖੋ ਵੀਡੀਓ ਦਿਖ ਰਹੀ ਅਸਲੀ ਹੈ, ਲੇਕਿਨ ਉਹ ਜਦ ਅੱਗੇ ਆਏ ਤੇ ਉਹਨਾਂ ਦਾ ਜਿਹੜਾ ਹੈਂਡ ਮੂਵਮੈਂਟ ਹੈ ਉਹ ਐਡਿਟ ਕੀਤਾ ਹੈ ਜੀ, ਉਹ ਐਡਿਟ ਕੀਤਾ ਤੇ ਐਡਿਟ ਕਰਕੇ ਉਹ ਥੱਪੜ ਦਾ ਰੂਪ ਦੇ ਕੇ।
ਅਸਲੀਅਤ ਆ ਉਹ। ਕੰਪਲੇਂਟ ਕੀਤੀ ਇਹਨੂੰ ਲੈ ਕੇ ਤੁਸੀਂ?
ਹਾਂ,
ਹਾਂਜੀ ਜੀ, ਕੰਪਲੀਟ
ਕਿੱਥੇ ਕੀਤੀ ਹੈ? ਇਹਦੀ ਸਾਈਬਰ ਸੈੱਲ ਕੀਤੀ ਹੈ ਵੀ ਜਾਂਚ ਕਰਾਈ ਜਾਵੇ ਵੀਡੀਓ ਦੀ?
ਐਸਐਸਪੀ ਨੂੰ ਅੱਜ।
ਅਸੀਂ ਦਿੱਤੀ ਹੋਈ ਹੈ ਜੀ, ਦਰਖਾਸਤ ਦਿੱਤੀ ਹੋਈ ਹੈ, ਅਸੀਂ ਕੱਲ ਦੇ ਕੇ ਗਏ।
ਇਹ ਤਾਂ ਅਲੱਗ ਤੋਂ ਹੋ ਗਈ ਨਾ ਤੁਹਾਡੀ, ਜਿਹੜੀ ਅਲੱਗ ਤੋਂ ਕੰਪਲੀਟ ਹੋ ਗਈ ਨਾ। ਜਿਹੜੀ ਤੁਸੀਂ ਸੀਸੀਟੀਵੀ ਦੀ ਜਿਹੜੀ ਤੁਸੀਂ ਐਲੀਗੇਸ਼ਨ ਲਾ ਰਹੇ ਹੋ ਵੀ ਇਹਦੇ ਨਾਲ ਛੇੜਛਾੜ ਕੀਤੀ ਗਈ ਹੈ, ਕਿਉਂਕਿ ਸਾਈਬਰ ਸੈੱਲ ਦਾ ਮਾਮਲਾ ਇਹ ਵੱਡਾ ਮਾਮਲਾ, ਕਿਉਂਕਿ ਇਸ ਤਰ੍ਹਾਂ ਦੇ AI ਨਾਲ ਕੁਝ ਵੀ ਕੋਈ ਵੀ ਹੋ ਸਕਦਾ ਹੈ। ਮੈਂ ਤੁਹਾਡੇ ਨਾਲ ਐਗਰੀ ਹਾਂ, ਪਰ ਜੋ ਤਸਵੀਰਾਂ ਦੇ ਵਿੱਚ ਦਿਖ ਰਿਹਾ ਉਹਨੂੰ ਲੈ ਕੇ ਕਿਤੇ ਨਾ ਕਿਤੇ ਰੋਸ ਜ਼ਰੂਰ ਹੈ।
ਬਿਲਕੁਲ, ਮੈਂ ਉਹਦੇ ਵਾਸਤੇ ਤੁਹਾਨੂੰ ਇੱਕ ਛੋਟਾ ਜਿਹਾ ਮੈਸੇਜ ਜ਼ਰੂਰ ਦੇਣਾ ਚਾਹੂੰਗਾ। ਚਲੋ ਉਹ ਕਹਿੰਦੇ ਵੀਡੀਓ ਸੱਚੀ ਹੈ, ਮੈਂ ਵੀ ਕਹਿ ਦਿੰਦਾ ਠੀਕ ਹੈ ਵੀਡੀਓ ਸੱਚੀ ਹੈ। ਉਹ ਵੀਡੀਓ ਕਿਤੇ ਨਾ ਕਿਤੇ ਕਿਸੇ DVR ਤੋਂ ਨਿਕਲੀ ਹੈ, ਕਿਸੇ ਪੈਨ ਡਰਾਈਵ ਤੋਂ ਆਈ ਹੈ। ਉਹ DVR ਔਰ ਪੈਨ ਡਰਾਈਵ ਜਿਹੜੀ ਹੈ ਮੀਡੀਆ ਦੇ ਵਿੱਚ ਪੇਸ਼ ਕੀਤਾ ਜਾਵੇ,
ਓਕੇ,
ਅਸੀਂ ਮੰਨ ਲਾਂਗੇ ਸੱਚੀ ਹੈ।
ਮਤਲਬ ਜਿਹਨੇ ਵਾਇਰਲ ਕੀਤੀ ਹੈ ਤੁਸੀਂ ਲੱਗਦਾ।
ਮੈਂ ਕਹਿੰਦਾ ਵੀ ਉਹ ਸੋਰਸ ਕਿਹੜਾ ਹੈ, DVR ਹੈ ਨਾ ਜੀ, ਉਹ DVR ਪੇਸ਼ ਕੀਤਾ ਜਾਵੇ, ਲਿਆ ਜਾਵੇ ਮੀਡੀਆ 'ਚ। ਜਦੋਂ ਮੀਡੀਆ 'ਚ ਆਏਗਾ ਅੱਗੇ ਦਾ ਚੈਪਟਰ ਫਿਰ ਤੁਹਾਨੂੰ ਗਾਹ ਦੱਸਾਂਗੇ ਜੀ।
ਨਾ ਬਣੀ ਤੁਹਾਡਾ ਦਫ਼ਤਰ ਆ ਫਿਰ ਇਹ ਜਿਹੜੀ ਵੀਡੀਓ ਸੀਸੀਟੀਵੀ ਹੈ ਦਫ਼ਤਰ ਦੀ ਹੈ ਇਹ?
ਹਾਂਜੀ, ਉਹ ਦਫ਼ਤਰ ਦੀ ਜੀ,
ਤੇ ਉੱਥੇ ਕੌਣ, ਮਤਲਬ ਕੌਣ ਤੁਹਾਨੂੰ ਲੱਗਦਾ ਹੈ?
ਉੱਥੇ ਜਿਹੜੀ ਲੇਡੀ ਦਿਖ ਰਹੀ ਹੈ ਜਿਹਨੇ ਕੰਪਲੇਂਟ ਦਿੱਤੀ ਹੈ ਜੀ ਗੱਲ, ਉਹ ਸੀਗੀ ਇੰਚਾਰਜ, ਉਹਦੇ ਅੰਡਰ ਸੀਗਾ ਤੇ ਉਹਦੇ ਫੋਨ ਦੇ ਵਿੱਚ ਐਕਸੈਸ ਸੀਗਾ ਜੀ।
ਅੱਛਾ, ਓਕੇ, ਓਕੇ।
ਅਭੀ ਤੁਹਾਨੂੰ ਦੱਸ ਦੇਣਾ, ਹੋਰ ਕੋ ਸਾਰੀਆਂ ਪਾਵਰ ਸੀਗੀਆਂ, ਮੈਂ ਸਮਝ ਲਓ ਵੀ ਐਡਮਿਨ ਦਾ ਕੰਮ ਸਾਰਾ ਉਹਦੇ ਕੋਲ ਹੀ ਸੀਗਾ, ਹੋਲੀ ਸੋਲੀ। ਤੇ ਉਸ ਤੋਂ ਬਾਅਦ ਹੋਇਆ ਕੀ ਕਿ ਜਦ ਉਹਦਾ ਕੋਈ ਘਪਲਾ, ਇੱਕ ਸਕੈਮ ਸਾਹਮਣੇ ਆਇਆ ਤੇ ਪ੍ਰੋਫਟ ਜੀ ਨੇ ਉਹਨੂੰ ਆਪਣੀ ਮਿਨਿਸਟਰੀ ਤੋਂ ਕੱਢਿਆ। ਜਦ ਕੱਢਿਆ ਤੇ ਦੇਖੋ ਜੀ ਉਹ DVR ਜਿਹੜਾ ਹੈ ਉਹ ਕਿਤੇ ਨਾ ਕਿਤੇ ਉਹਨਾਂ ਨਾਲ ਛੇੜਖਾਨੀ ਹੋਈ ਹੈ। ਤੇ ਮੈਂ ਜਾਣਦਾ ਵੀ ਉਹ ਜਿਹੜੀ ਵੀਡੀਓ ਹੈ, ਅੱਜ ਮੈਂ ਵੀ ਤੁਹਾਨੂੰ ਕਹਿ ਦਿੰਦਾ, ਉਹ ਵੀਡੀਓ ਜਿੱਥੋਂ ਆਈ ਹੈ ਉਹਦਾ DVR ਕਿਉਂ ਨਹੀਂ ਪੇਸ਼ ਕਰ ਰਹੇ?
ਅੱਛਾ, ਨਾਲ ਸੰਨੀ ਬਾਬਾ ਜੀ ਦੋ ਮਾਮਲੇ ਨੇ ਦੇਖ, 2018 ਦੇ ਵਿੱਚ ਜੀਰਕਪੁਰ ਦੇ ਵਿੱਚ ਪਰਚਾ ਦਰਜ ਹੁੰਦਾ, 2018 ਚ ਲੰਬਾ ਸਮਾਂ 6 7 8 ਸਾਲ ਨਿਕਲ ਗਏ, ਉਹਦੇ ਵਿੱਚ ਕੋਰਟ ਪੇਸ਼ੀ ਹੁੰਦੀ ਆ। ਦੂਜਾ ਕਪੂਰਥਲਾ ਦੀ ਲੇਡੀ ਆਉਂਦੀ ਆ, ਉਹ ਐਲੀਗੇਸ਼ਨ ਲਾ ਦਿੰਦੀ ਆ। ਤੀਜਾ ਹੁਣ ਇਹ ਐਕਸੀਡੈਂਟ ਹੋ ਗਿਆ। ਇਹ ਨਾਲ ਕੜੀਆਂ ਜੁੜਦੀਆਂ ਨੇ ਜਾਂ ਤੁਹਾਨੂੰ ਹੁਣ ਇਹਦੇ ਵਿੱਚ ਪੂਰੀ ਇੱਕ ਸਾਜ਼ਿਸ਼ ਹੁਣ ਕਿਉਂ ਨਜ਼ਰ ਆਉਂਦੀ ਹੈ?
ਇੱਦਾਂ ਹੈ ਜੀ, ਤੁਸੀਂ ਜਦ ਇਹ ਤਿੰਨੋਂ ਮੈਟਰ ਬੈਠ ਕੇ ਆਰਾਮ ਨਾਲ ਸੋਚੋਗੇ, ਤੁਸੀਂ ਵੀ ਦੇਖੋ ਪੱਤਰਕਾਰ ਹੋ, ਸਾਰਾ ਦਿਨ ਤੁਹਾਡਾ ਇਹੀ ਕੰਮ ਹੈ, ਤੁਸੀਂ ਇਹਦੇ ਪਿੱਛੇ ਜਦ ਥੋੜਾ ਸਟੱਡੀ ਕਰੋਗੇ ਤੁਹਾਨੂੰ ਦੋ ਚਿਹਰੇ ਦਿਖਣਗੇ।
ਇੱਕ ਦੋ ਚਿਹਰੇ ਦਿਖਣਗੇ, ਤੇ ਜਦ ਤੁਹਾਨੂੰ ਇੱਕ ਦੋ ਚਿਹਰੇ ਹੀ ਦਿਖ ਰਹੇ ਆ ਸਾਰੇ ਪਾਸੇ, ਫਿਰ ਤੁਸੀਂ ਇਹਦਾ ਕੀ ਮਤਲਬ ਕੱਢੋਗੇ?
ਕੀ ਚਰਚ ਦਾ ਬੰਦਾ ਉਹ?
ਨਹੀਂ, ਚਰਚ ਦਾ ਬੰਦਾ ਨਹੀਂ ਹੈ।
ਕੋਈ ਨਾਲ ਕਿੱਥੋਂ, ਕਿਉਂਕਿ ਅਸੀਂ ਕੋਈ ਜਾਣਦੇ ਨਾ ਜਿਹੜੇ ਤੁਸੀਂ ਕੋਈ ਨਾ।
ਹੈਗੇ ਹੈਗੇ ਜੀ ਉਹ, ਅਸੀਂ ਲਵਾਂਗੇ, ਤੁਹਾਨੂੰ ਵੀ ਪਤਾ ਉਹ ਕਿਹੜੇ ਨਾਮ ਹੈ।
ਇੱਥੋਂ ਦੇ ਜਿਹੜੇ ਪਹਿਲੇ 18 ਵਾਲੇ ਕੇਸ ਦੀ ਗੱਲ ਕੀਤੀ।
ਉਹ ਦੋ ਚਿਹਰੇ ਤਿੰਨਾਂ ਚਾਰਾਂ ਮੈਟਰਾਂ ਦੇ ਪਿੱਛੇ ਹੈ। ਮਤਲਬ ਉਹ ਤਿੰਨਾਂ ਚਾਰਾਂ ਮੈਟਰਾਂ ਦਾ ਠੇਕਾ ਦੋ ਦੋ ਬੰਦਿਆਂ ਨੇ ਚੱਕ ਲਿਆ। ਕਿਆ ਸਾਰਾ ਲੋਕ ਭਲਾਈ ਦਾ ਕੰਮ ਉਹ ਦੋ ਬੰਦਿਆਂ ਨੇ ਚੱਕ ਲਿਆ?
ਮਤਲਬ ਉਹਨਾਂ ਨੇ ਪੂਰੀ ਸਾਜ਼ਿਸ਼ ਕਰ ਲਈ ਵੀ ਅਸੀਂ ਸਾਹਮਣੇ ਆਵਾਂਗੇ ਤੇ ਇਹ ਲੈ ਕੇ ਆਵਾਂਗੇ।
ਉਹ ਸਾਜ਼ਿਸ਼ ਹੈ ਜੀ।
ਸੋ ਤੁਸੀਂ ਇਹ ਕਹਿੰਦੇ ਹੋ, ਪਰ ਦੂਜੇ ਪਾਸੇ ਪੀੜਤ ਜਿਹੜੀਆਂ ਲੇਡੀ ਆਈਆਂ ਨੇ, ਦੇਖੋ ਇਨਸਾਫ ਦਾ ਵੱਡੀ ਉਹ ਵੀ ਗੱਲ ਹੈ ਨਾ, ਪੁਲਿਸ ਜਦੋਂ ਕਿਸੇ ਲੜਕੀ ਕੰਪਲੇਂਟ ਕਰਦੀ ਆ, ਉਹਦੀ ਸੁਣਵਾਈ ਨਾ ਕਰੇ ਤਾਂ ਉਹਦੇ ਵੀ ਬੜੇ ਐਲੀਗੇਸ਼ਨ ਲੱਗਦੇ ਨੇ।
ਦੇਖੋ ਜੀ, ਉਹ ਲੜਕੀ ਸਾਡੀ ਭੈਣ ਹੈ, ਠੀਕ ਹੈ, ਸਮਾਜਿਕ ਤੌਰ ਤੇ ਉਹ ਸਾਡੀ ਭੈਣ ਹੈ, ਆਪਾਂ ਇਦਾਂ ਨਹੀਂ ਕਹਿੰਦੇ। ਬਟ ਹੁੰਦਾ ਕੀ ਹੈ ਕਿ ਕਈ ਵਾਰ ਕਿਸੇ ਨੂੰ ਮਿਸਗਾਈਡ ਕੀਤਾ ਜਾਂਦਾ ਹੈ, ਕਿਸੇ ਨੂੰ ਗਲਤ ਤਰੀਕੇ ਨਾਲ ਚਲਾਇਆ ਜਾਂਦਾ ਹੈ। ਮੈਂ ਔਰ ਇਸ ਦੇ ਵਿੱਚ ਵੀ ਹੋਇਆ, ਇਹ ਜੋ ਵੀ ਹੋ ਰਿਹਾ ਜੀ ਇੱਕ ਪਲੈਨਿੰਗ ਦੇ ਤਹਿਤ ਹੈ। ਤੁਸੀਂ ਦੇਖੋ, ਜਦ ਵੀ ਪ੍ਰੋਫਟ ਜੀ ਦੀ ਡੇਟ ਹੁੰਦੀ ਹੈ ਕੋਰਟ ਦੀ, ਤੁਸੀਂ ਦੇਖੋ ਹਮੇਸ਼ਾ ਇੱਕ ਦਿਨ ਪਹਿਲਾਂ ਕੋਈ ਨਾ ਕੋਈ ਇਨਸੀਡੈਂਟ ਕ੍ਰੀਏਟ ਕੀਤਾ ਜਾਂਦਾ। ਹੁਣ ਇਹਨਾਂ ਦੀ 28 ਤਰੀਕ ਨੂੰ ਤਰੀਕ ਹੈ, 28 ਨੂੰ ਡੇਟ ਹੈ, 27 ਨੂੰ ਤੁਸੀਂ ਨੋਟ ਕਰ ਲਓ, ਕੋਈ ਨਾ ਕੋਈ ਇਨਸੀਡੈਂਟ ਇਹਨਾਂ ਨੂੰ ਫੇਰ ਕੱਢ ਦੇਣਾ ਜੀ। ਐ ਲਓ ਜੀ, ਬੇਸਿਕਲੀ ਪਲਾਨ ਹੈ ਕਿ ਉਹਨਾਂ ਦਾ ਜਿਹੜਾ ਉਹ ਡਿਸੀਜਨ ਤੇ ਕੇਸ ਹੈ, ਉਹਦੇ ਉੱਤੇ ਇੰਪੈਕਟ ਪਾਇਆ ਜਾਵੇ, ਕਿਤੇ ਨਾ ਕਿਤੇ ਕੋਈ ਨੈਗੇਟਿਵ ਇੰਪੈਕਟ ਪਾਇਆ ਜਾਵੇ ਤੇ ਕੋਰਟ ਦੇ ਵਿੱਚ ਕੋਈ ਬਿਆਨਬਾਜ਼ੀ ਜਾਂ ਕੋਈ ਤੁਹਾਡੇ ਵਰਗੇ ਭਰਾਵਾਂ ਦੀ ਵੀਡੀਓ ਚੱਕ ਕੇ ਪੇਸ਼ ਕੀਤੀ ਜਾਵੇ, ਬਸ ਇੰਨਾ।
ਅੱਛਾ, ਮੇਰੇ ਹੁਣ ਦੱਸੋ, ਤੁਸੀਂ ਮਿਲ ਕੇ ਆਏ ਹੋ, ਕੀ ਐਸਐਸਪੀ ਨੂੰ ਐਸਪੀ ਰੂਰਲ ਮਿਲੇ ਨੇ, ਕੀ ਭਰੋਸਾ ਦਿੱਤਾ? ਜਿਹੜੀ ਐਫਆਈਆਰ ਦਰਜ ਹੋਈ ਆ ਉਹਨੂੰ ਰੱਦ ਕਰਨ ਦੀ ਗੱਲ ਹੋਈ ਆ ਜਾਂ ਅਗਲੀ ਕਾਰਵਾਈ ਕੀ ਆ, ਜਾਂਚ ਦੀ ਗੱਲ ਕੀਤੀ ਆ? ਜਿਹੜੀ ਸੀਸੀਟੀਵੀ ਫੁਟੇਜ ਦੀ ਤੁਸੀਂ ਗੱਲ ਕਰਦੇ ਹੋ ਫੇਕ ਆ, ਉਹਨੂੰ।